ਸਾਥੀਓ, ਤੁਹਾਡੇ ਮਨਪਸੰਦ ਦਾ ਸ਼ੋਰੂਮ ਵਿੱਚ ਮੌਜੂਦ ਹੈ, My Electronics showroom ਹੈ। ਚੇਤਨ ਜੀ ਸਾਡੇ ਨਾਲ ਨੇ। ਪੂਰਾ ਸ਼ਹਿਰ, ਪੂਰਾ ਜ਼ਿਲ੍ਹਾ ਇੱਥੋਂ ਆ ਕੇ ਖਰੀਦਦਾਰੀ ਕਰਦਾ, ਕਿਉਂਕਿ ਜਦੋਂ ਲੋਕ ਇਹਨਾਂ ਦੇ ਪ੍ਰੋਡਕਟਸ ਦੇ ਪ੍ਰਾਈਸ ਪੜ੍ਹਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਟੈਗ ਗਲਤ ਲਾਇਆ, ਡਿਸਕਾਊਂਟ ਹੀ ਇੰਨਾ ਹੁੰਦਾ, ਡਿਸਕਾਊਂਟ ਦੇ ਉੱਤੇ ਡਿਸਕਾਊਂਟ ਹੁੰਦਾ।
ਵੀ ਸੱਤ ਦਿਨ ਰਹਿ ਗਏ ਆ ਦੀਵਾਲੀ ਦੇ।
ਹੂੰ
ਇਹ ਸੱਤਾਂ ਦਿਨਾਂ ਦੇ ਵਿੱਚ ਤੁਸੀਂ ਜਿੰਨੀ ਪਰਚੇਜ਼ਿੰਗ ਕਰ ਸਕਦੇ ਹੋ, ਰੇਟਾਂ ਦੀ ਮੇਰੀ ਗਰੰਟੀ ਹੈ, ਪੂਰੇ ਪੰਜਾਬ ਨਾਲੋਂ ਘੱਟ ਮੇਰੇ ਰੇਟ ਹੋਊਗੇ। ਰੇਟਾਂ ਦੀ ਮੈਂ ਫਿਰ ਦੱਸ ਰਿਹਾ ਗਰੰਟੀ ਹੈ, ਜਿੱਥੋਂ ਮਰਜ਼ੀ ਘੁੰਮ ਆਇਓ। ਆਫਰਾਂ ਦੀ ਗਰੰਟੀ ਹੈ, ਗਿਫਟਾਂ ਦੀ ਗਰੰਟੀ, ਤੁਹਾਡੇ ਘਰੇ ਸਮਾਨ ਭੇਜਣਾ, ਸਭ ਤੋਂ ਸਸਤਾ, ਸਭ ਤੋਂ ਵਧੀਆ। ਸਰ, ਤੁਹਾਡੇ ਲਈ ਸਿਰਫ ਪੀਬੀ ਬੱਤੀ ਦੇ ਲਈ ਸਪੈਸ਼ਲ ਵਾਸ਼ਿੰਗ ਮਸ਼ੀਨ ਸੱਤ ਕਿਲੋ ਦੀ ਸਿਰਫ ਤੇ ਸਿਰਫ ਛੇ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਹੂੰ ਇਹ ਤਾਂ ਫਿਰ ਪੰਜਾਬ ਦੀ ਸਭ ਤੋਂ ਸਸਤੀ ਹੋ ਗਈ।
ਸਭ ਤੋਂ ਸਸਤੀ ਪੰਜਾਬ ਦੀ ਮਸ਼ੀਨ, ਸੱਤ ਕਿਲੋ ਦੀ ਮਸ਼ੀਨ ਆਊਗੀ। ਇਹਦੇ ਨਾਲ ਵੀ ਗਿਫਟ ਮਿਲੂਗਾ, ਨਾਲ ਦੋ ਦੋ ਲੱਕੀ ਡਰਾਅ ਦੇ ਕੂਪਨ। ਇਹ ਦੀਵਾਲੀ ਸ਼ਗਨਾਂ ਵਾਲੀ ਜੀ, ਸ਼ਗਨ ਪੂਰੇ ਕਰ ਦੇਣੇ ਆ।
ਹਾਂ ਹਾਂ
ਪੰਜ ਆਈਟਮਾਂ ਲੈ ਕੇ ਜਾਓ ਇਕੱਤੀ ਹਜ਼ਾਰ ਰੁਪਏ ਦੇ ਵਿੱਚ, ਬੱਤੀ ਇੰਚ ਦੀ ਸਮਾਰਟ ਐਲਈਡੀ, ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ, ਆਰ ਓ ਫਿਲਟਰ, ਮਾਈਕ੍ਰੋਵੇਵ ਓਵਨ ਸਭ ਬ੍ਰਾਂਡ ਦਾ, ਨਾਲ ਪੱਚੀ ਲੀਟਰ ਦਾ ਗੀਜ਼ਰ, ਨਾਲ ਇਹਦੇ ਤੁਹਾਨੂੰ ਪੰਜ ਗਿਫਟ, ਨਾਲ ਦੋ ਲੱਕੀ ਡਰਾਅ ਦੇ ਕੂਪਨ।
ਹਾਂ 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 ਹਾਇਰ ਦਾ, ਓਕੇ। ਤੇ ਐਲ ਜੀ ਦੀ ਤਰਤਾਲੀ ਇੰਚ ਦੀ L E D ਦੇ ਨਾਲ ਕੀ ਕੀ ਆਫਰਸ ਨੇ?
ਸਰ, ਤਰਤਾਲੀ ਇੰਚ ਦੀ ਐਲਈਡੀ ਰਹੂਗੀ ਸਿਰਫ ਤੇ ਸਿਰਫ ਚੌਵੀ ਹਜ਼ਾਰ ਚਾਰ ਸੌ ਨੱਬੇ ਰੁਪਏ ਦੀ। ਇਹਦੇ ਉੱਤੇ ਤੁਹਾਨੂੰ ਅਸ਼ੋਰਡ ਗਿਫਟ ਮਿਲੂਗਾ ਸਕਾਈਲਾਈਨ ਕੰਪਨੀ ਦਾ, ਨਾਲ ਤੁਹਾਨੂੰ ਦੋ ਦੋ ਲੱਕੀ ਡਰਾ ਦੇ ਕੂਪਨ ਫ੍ਰੀ ਮਿਲਨੇ ਆ। ਪੂਰਾ ਪੰਜਾਬ ਘੁੰਮ ਕੇ ਆਇਓ, ਇਹ ਵਾਲਾ ਚੈਲੰਜ ਪ੍ਰਾਈਸ ਕਿਤੋਂ ਨਹੀਂ ਮਿਲਣਾ।
ਮਾਰਕੀਟ ਵਿੱਚ ਇਸ L E D ਦਾ ਕੀ ਪ੍ਰਾਈਸ ਹੈ?
ਸਰ, ਅਠਾਈ ਹਜ਼ਾਰ, ਉਨੱਤੀ ਹਜ਼ਾਰ, ਜੇ ਕੋਈ ਸੇਮ ਪ੍ਰਾਈਸ ਦਊਗਾ, ਗਿਫਟ ਨਹੀਂ ਦਊਗਾ। ਅਸੀਂ ਤੁਹਾਨੂੰ ਗਿਫਟ ਵੀ ਦਵਾਂਗੇ, ਨਾਲ ਐਲਈਡੀ ਵੀ। ਜੇ ਬਜਾਜ ਫਾਈਨਾਂਸ ਕਰਾਨੇ, ਜ਼ੀਰੋ ਡਾਊਨ ਪੇਮੈਂਟ ਤੇ ਅੱਠ ਕਿਸ਼ਤਾਂ, ਕੋਈ ਇੱਕ ਰੁਪਈਆ ਖਰਚਾ ਨਹੀਂ। ਸਪੈਸ਼ਲ ਮਾਡਲ ਪੀਜੀ ਦੇ ਲਈ ਹਾਇਰ ਕੰਪਨੀ ਦਾ ਤੁਹਾਡੇ ਲਈ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ।
ਪੀਜੀ ਸਮਝਾ ਦਿਓ ਜਿਹਨੂੰ ਸਮਝ ਨਹੀਂ ਲੱਗਿਆ।
ਕਿਸੇ ਨੂੰ ਬਲਕ ਚਾਹੀਦੇ ਆ, ਪੀਜੀ ਦੇ ਲਈ ਚਾਹੀਦੇ ਆ, ਹੋਟਲ ਲਈ ਚਾਹੀਦੇ ਆ, ਸਪੈਸ਼ਲ ਡੀਲ ਹੈਗੀ ਹੈ, ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਅਸੀਂ ਫਰਿੱਜ ਦੇਵਾਂਗੇ। ਤਿੰਨ ਲੱਖ ਸੱਤਰ ਹਜ਼ਾਰ ਦੀ ਐਲਈਡੀ ਹੈ, ਨਾਲ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦੀ ਅੱਠ ਕਿਲੋ ਦੀ ਮਸ਼ੀਨ ਫ੍ਰੀ ਮਿਲਣੀ ਹੈ, ਕ੍ਰੈਡਿਟ ਕਾਰਡ ਦੇ ਉੱਤੇ ਪੱਚੀ ਹਜ਼ਾਰ ਰੁਪਏ ਦਾ ਇੰਸਟੈਂਟ ਕੈਸ਼ਬੈਕ ਮਿਲਣਾ ਆ, ਤੇ ਪੀਬੀ ਬੱਤੀ ਦਾ ਬਹੁਤ ਵੱਡਾ ਮਾਨਤਾਨ ਹੋਣਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹੂੰ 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 ਮਤਲਬ ਟੈਕਨੀਕਲੀ ਟੈਕਨੀਕਲੀ ਸਮਝੇ ਤਿੰਨ ਲੱਖ ਤੋਂ ਥੱਲੇ ਥੱਲੇ ਗੱਲ ਬਣ ਜਾਣੀ ਹੈ।
ਬਣਾ ਦੇਣੀ ਸਰ।
ਔਰ ਹੋਮ ਥੀਏਟਰ ਦੀ ਮੇਰੇ ਖਿਆਲ ਜ਼ਰੂਰਤ ਵੀ ਨਹੀਂ, ਜੇ ਇਹ L E D ਤੁਹਾਡੇ ਘਰ ਚ ਆ ਜਾਂਦੀ ਆ ਤਾਂ ਇਹ ਮਤਲਬ ਥੀਏਟਰ ਹੀ ਬਣ ਗਿਆ। ਇਹ L E D ਲੈਣੀ ਆ, ਇਹ ਸੈਗਮੈਂਟ ਪ੍ਰੀਮੀਅਮ ਹੈ, ਹਨਾ?
ਜੀ ਜੀ
ਤੇ ਹੁਣ ਇਹਦੇ ਵਿੱਚ ਕੋਈ ਇੰਸ਼ੋਰੈਂਸ ਵਗੈਰਾ ਦਿੰਦੇ ਆ ਤੁਸੀਂ?
ਸਰ, ਤਿੰਨ ਸਾਲ ਦੀ ਕੰਪਲੀਟ ਵਾਰੰਟੀ ਆ, ਕੰਪਨੀ ਦੀ ਐਲਈਡੀ ਆ।
ਹੂੰ
ਤੁਸੀਂ ਐਲਈਡੀ ਤੋੜਨ ਲਈ ਕੁਛ ਨਹੀਂ ਕਰਨੀ ਹੈ, L E D ਕਿੱਥੇ ਟੁੱਟ ਜਾਣੀ ਕੰਧ ਤੇ ਲੱਗੀ ਲੱਗੀ, ਔਰ ਇੰਸ਼ੋਰੈਂਸ ਦੇ ਕੱਲ ਨੂੰ ਕਲੇਮ ਕਿਹਨੇ ਲੈ ਕੇ ਦੇਣੇ ਆ?
ਹਾਂ, ਜੇ ਚਲਦੀ ਚਲਦੀ ਆਪ ਹੀ ਬੰਦ ਹੋ ਗਈ ਫਿਰ?
ਸਰ, ਵਾਰੰਟੀ ਹੈ ਤਿੰਨ ਸਾਲ ਦੀ।
ਤਿੰਨ ਸਾਲ ਦੀ ਵਾਰੰਟੀ ਹੈ।
ਜੇ ਕੁਸ਼ਤੀ ਕਰੋਗੇ ਫੇਰ ਨਹੀਂ ਹੈਗੀ ਜੀ, ਬਿਨਾਂ ਟੰਗੀ ਨੂੰ ਕੁਝ ਹੋ ਜਾਵੇ ਸਾਡੀ ਜ਼ਿੰਮੇਵਾਰੀ।
ਉਹ ਤਾਂ ਫਿਰ
ਕਿਚਨ ਅਪਲਾਈਐਂਸਿਸ ਦੇ ਵਿੱਚ ਵੀ ਤੁਹਾਨੂੰ ਹਾਇਰ ਦਾ ਫੋਰ ਬਰਨਰ ਕੁੱਕਟੌਪ, ਨਾਲ ਤੁਹਾਨੂੰ ਦੋ ਫੁੱਟ ਦੀ ਚਿਮਨੀ ਸਿਰਫ ਤੇ ਸਿਰਫ ਚੌਵੀ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ। ਇਹਦੇ ਨਾਲ ਵੀ ਤੁਹਾਨੂੰ ਚਾਰ ਚਾਰ ਗਿਫਟ, ਦੋ ਦੋ ਲੱਕੀ ਡਰਾ ਦੇ ਕੂਪਨ ਮਿਲਨੇ ਆ। ਇਸ ਤੋਂ ਇਲਾਵਾ ਸਾਡੇ ਕੋਲ ਸੈਮੀ ਆਟੋਮੈਟਿਕ ਦੇ ਵਿੱਚ ਪੂਰੀ ਕੰਪਲੀਟ ਰੇਂਜ ਹੈ, ਸੱਤ ਕਿਲੋ ਤੋਂ ਲੈ ਕੇ ਚੌਦਾਂ ਕਿਲੋ ਤੱਕ ਦੀ ਮਸ਼ੀਨ। ਗਿਆਰਾਂ ਹਜ਼ਾਰ ਨੌ ਸੌ ਨੱਬੇ ਤੋਂ ਫਰਿੱਜ ਸ਼ੁਰੂ ਹੋ ਕੇ ਸਾਡੇ ਕੋਲ ਦੋ ਲੱਖ ਤਿੰਨ ਲੱਖ ਦੀ ਫਰਿੱਜ ਪਈ ਆ, ਔਰ ਐਲ ਜੀ ਦੀ ਫਰਿੱਜ ਦੇ ਨਾਲ ਫਰਿੱਜ ਨਾਲ ਫਰਿੱਜ ਫ੍ਰੀ ਹੈ,
ਐਲ ਜੀ ਦੀ
ਸਾਈਡ ਬਾय ਸਾਈਡ ਨਾਲ ਫਰਿੱਜ ਨਾਲ ਫਰਿੱਜ ਫ੍ਰੀ ਹੈ ਜੀ।
ਬਰਾਬਰ ਦੀ ਕਿ ਥੋੜਾ ਸਾਈਜ਼ ਘੱਟ?
ਛੋਟੀ ਰੂਮ ਫਰਿੱਜ ਮਿਨੀ ਬਾਰ ਫ੍ਰੀ ਹੈ ਜੀ ਇਹਦੇ ਨਾਲ।
ਠੀਕ ਹੈ ਜੀ, ਤਾਂ ਵੱਡੀ ਫਰਿੱਜ ਦੇ ਨਾਲ ਫਰਿੱਜ ਦਾ ਬੱਚਾ ਫ੍ਰੀ ਹੈ।
ਇਹਦੇ ਉੱਤੇ ਵੀ ਤੁਹਾਨੂੰ ਪੱਚੀ ਹਜ਼ਾਰ ਤੱਕ ਦਾ ਕੈਸ਼ਬੈਕ ਮਿਲੂਗਾ। ਹਾਇਰ ਦੀ ਤਰਤਾਲੀ ਇੰਚ ਦੀ ਗੂਗਲ ਟੀਵੀ ਸਿਰਫ ਤੇ ਸਿਰਫ ਤੁਹਾਨੂੰ ਪੱਚੀ ਹਜ਼ਾਰ ਚਾਰ ਸੌ ਨੱਬੇ ਰੁਪਈਏ ਦਾ।
ਹੂੰ ਆਹਾ, ਤਰਤਾਲੀ ਇੰਚੀ, ਓਕੇ।
ਹਾਂਜੀ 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 ਨਾਲ ਇਹਦੇ ਤੁਹਾਨੂੰ ਇੱਕ ਇਹ ਵਾਲਾ ਗਿਫਟ ਟੋਟਲੀ ਫ੍ਰੀ ਮਿਲਣਾ ਆ।
ਇਹਦਾ ਕੀ ਪ੍ਰਾਈਸ ਹੈ?
ਸਰ, ਇਹ ਦੋ ਹਜ਼ਾਰ ਰੁਪਈਆ ਜੀ।
ਦੋ ਹਜ਼ਾਰ। ਅੱਛਾ, ਇਹਦਾ ਪ੍ਰਾਈਸ ਕਿੰਨਾ ਦੱਸਿਆ ਤੁਸੀਂ?
ਸਰ, ਪੱਚੀ ਹਜ਼ਾਰ ਚਾਰ ਸੌ ਨੱਬੇ ਰੁਪਏ ਦਾ। ਐਮ ਸਟਾਰ ਦੀ ਤੁਹਾਨੂੰ ਤਰਤਾਲੀ ਇੰਚ ਦੀ ਐਲ ਈ ਡੀ, ਤਰਤਾਲੀ ਇੰਚ ਦੀ ਚੌਦਾਂ ਹਜ਼ਾਰ ਚਾਰ ਸੌ ਨੱਬੇ ਰੁਪਏ ਦੇ ਵਿੱਚ।
ਹੂੰ ਹੂੰ ਅੱਛਾ, ਮਤਲਬ ਸਿੱਧਾ ਸਿੱਧਾ ਗਿਆਰਾਂ ਹਜ਼ਾਰ ਰੁਪਇਆ ਘਟ ਗਿਆ। ਉਹ ਪੱਚੀ ਹਜ਼ਾਰ ਚਾਰ ਸੌ ਨੱਬੇ, ਚਾਰ ਸੌ ਨੱਬੇ ਅਸੀਂ ਨਹੀਂ ਦੇਣੇ, ਇਹ ਚੌਦਾਂ ਹਜ਼ਾਰ ਚਾਰ ਸੌ ਨੱਬੇ, ਚਾਰ ਸੌ ਨੱਬੇ ਆਪਾਂ ਇਹ 'ਚ ਵੀ ਨਹੀਂ ਦੇਣੇ, ਤਾਂ ਸਿੱਧਾ ਸਿੱਧਾ ਗਿਆਰਾਂ ਹਜ਼ਾਰ ਰੁਪਇਆ ਘਟ ਗਿਆ।
ਗਿਆਰਾਂ, ਠੀਕ ਹੈ ਜੀ, ਘਟ ਗਿਆ ਜੀ,
ਤਰਤਾਲੀ ਇੰਚ ਦਾ ਤਰਤਾਲੀ ਇੰਚ ਹੈਗਾ ਆ।
ਤਰਤਾਲੀ ਇੰਚ ਮਿਲ ਜੂਗਾ।
ਠੀਕ ਹੈ ਜੀ,
ਜੇ ਬੱਤੀ ਇੰਚ ਲੈਣੀ ਮੇਰੇ ਸ਼ੋਰੂਮ ਦੇ ਵਿੱਚ ਚੁਰਾਨਵੇਂ ਸੌ ਨੱਬੇ ਤੋਂ ਸ਼ੁਰੂ ਹੈ ਜੀ।
ਪਰ ਕੁਆਲਿਟੀ ਦੀ ਕੌਣ ਗਾਰੰਟੀ ਦਊਗਾ?
ਕੁਆਲਿਟੀ ਦੀ my electronics ਗਾਰੰਟੀ ਦਿੰਦਾ ਹਮੇਸ਼ਾ। ਸਰ, ਦੋ ਲੱਕੀ ਡਰਾ ਚੱਲ ਰਹੇ ਆ ਜੀ। ਇੱਕ my electronics ਵੱਲੋਂ ਲੱਕੀ ਡਰਾ ਆ, ਜਿਹਦੇ ਵਿੱਚ ਅਸੀਂ ਵੀਹ ਕਪਲ ਨੂੰ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ,
ਵੀਹ ਕਪਲ ਤਾਂ ਟੈਕਨੀਕਲੀ ਟੈਕਨੀਕਲੀ ਸਮਝੀਏ ਚਾਲੀ ਜਣੇ ਹੋ ਜਾਣੇ।
ਚਾਲੀ ਜਾਣਿਆਂ ਨੂੰ ਅਸੀਂ ਦਸੰਬਰ ਮਹੀਨੇ ਟ੍ਰਿਪ ਦੇਣਾ ਟੂ ਨਾਈਟ ਥ੍ਰੀ ਡੇਜ਼ ਦਾ, ਮੋਰਨੀ ਹਿਲਸ ਦਾ।
ਕਿੱਥੇ?
ਇਹ ਪੀ ਬੀ ਬੱਤੀ ਦੀ ਵੀਡੀਓ ਪੂਰੇ ਪੰਜਾਬ 'ਚ ਫੈਲਾ ਦੇਣੀ ਹੈ, ਸ਼ੇਅਰ ਕਰਨੀ ਆ।
ਸ਼ੇਅਰ ਕਰ, ਸ਼ੇਅਰ ਕਰ
ਜਿਹੜਾ ਸ਼ੇਅਰ ਕਰਕੇ ਆਊਗਾ, ਸੂਰੀ ਸਾਹਿਬ ਦੇ ਨਾਂ ਤੇ ਇੱਕ ਗਿਫਟ ਐਕਸਟਰਾ ਦੇਣਾ।
ਕਿ ਸਿਰਫ ਦੀਵਾਲੀ ਦਾ ਤਿਉਹਾਰ ਨਹੀਂ ਹੈ, ਇਹ ਆਫਰਾਂ ਦਾ ਤਿਉਹਾਰ ਹੈ। ਤੁਸੀਂ ਵੀ ਖਿੱਚ ਕੇ ਰੱਖੋ ਤਿਆਰੀ ਦੋਸਤੋ। ਇੱਕ ਵਾਰ ਫਿਰ ਤੋਂ ਪਹੁੰਚੇ ਹਾਂ ਤੁਹਾਡੇ ਮਨਪਸੰਦੀਦਾ ਇਲੈਕਟ੍ਰੋਨਿਕਸ ਦੇ ਸ਼ੋਰੂਮ ਤੇ, ਜਿੱਥੋਂ ਪੂਰਾ ਸ਼ਹਿਰ ਕਰਦਾ ਹੈ ਖਰੀਦਦਾਰੀ ਦੋਸਤੋ, ਜਿੱਥੋਂ ਪੂਰਾ ਸ਼ਹਿਰ ਕਰਦਾ ਹੈ ਖਰੀਦਦਾਰੀ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਤੁਹਾਡੇ ਮਨਪਸੰਦੀਦਾ ਸ਼ੋਰੂਮ ਵਿੱਚ ਮੌਜੂਦ ਹੈ, my electronics showroom ਹੈ। ਚੇਤਨ ਜੀ ਸਾਡੇ ਨਾਲ ਨੇ। ਪੂਰਾ ਸ਼ਹਿਰ, ਪੂਰਾ ਜ਼ਿਲ੍ਹਾ ਇੱਥੋਂ ਆ ਕੇ ਖਰੀਦਦਾਰੀ ਕਰਦਾ, ਕਿਉਂਕਿ ਜਦੋਂ ਲੋਕ ਇਹਨਾਂ ਦੇ ਪ੍ਰੋਡਕਟਸ ਦੇ ਪ੍ਰਾਈਸ ਪੜ੍ਹਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਟੈਗ ਗਲਤ ਲਾਇਆ, ਡਿਸਕਾਊਂਟ ਹੀ ਇੰਨਾ ਹੁੰਦਾ, ਡਿਸਕਾਊਂਟ ਦੇ ਉੱਤੇ ਡਿਸਕਾਊਂਟ ਹੁੰਦਾ, ਬੰਦਾ ਸ਼ੋਰੂਮ ਦੇ ਅੰਦਰ ਤਾਂ ਆਉਂਦਾ ਕਿ ਚੱਲ ਜਾ ਕੇ ਚੀਜ਼ ਦੇਖਦੇ ਆ, ਲੇਕਿਨ ਕਦੋਂ ਮਨ ਬਣ ਜਾਂਦਾ, ਕਦੋਂ ਬਿੱਲ ਘੱਟ ਹੋ ਜਾਂਦਾ, ਪੈਸੇ ਘੱਟ ਹੋਣ ਕਰਕੇ, ਕੁਆਲਿਟੀ ਵਧੀਆ ਹੋਣ ਕਰਕੇ ਪਤਾ ਹੀ ਨਹੀਂ ਲੱਗਦਾ। ਆ ਹੁਣ ਇੱਧਰ ਇਹਨਾਂ ਨੇ Combo Pack ਦਿੱਤਾ ਤੇ ਪਿੱਛੇ ਐਲ ਈ ਡੀ ਦੀਆਂ ਦੀ ਕਿੰਗ, ਐਲ ਈ ਡੀ ਵਿੱਚ ਕਿੰਗ ਸੌ ਇੰਚੀ, ਮੇਰੇ ਖਿਆਲ ਜ਼ਿਲ੍ਹੇ 'ਚ ਕਿਤੇ ਨਹੀਂ ਹੋਣਾ, ਤਾਂ ਇੱਥੇ ਮੌਜੂਦ ਹੈ। ਬਾਕੀ ਪੂਰੇ ਸਵਾਲ ਜਿਹੜੇ ਚੇਤਨ ਜੀ ਨਾਲ ਕਰਦੇ ਆ, ਪਹਿਲਾਂ ਸਵਾਗਤ ਕਰਦੇ ਆ, ਫਿਰ ਗੱਲਾਂ ਬਾਤਾਂ ਸਿਲਸਿਲਾ ਸ਼ੁਰੂ ਕਰਦੇ ਆ। ਬਹੁਤ ਨਿੱਘਾ ਸਵਾਗਤ ਹੈ ਚੇਤਨ ਜੀ ਸਾਡੇ ਚੈਨਲ ਦੇ ਉੱਤੇ।
ਸ੍ਰੀ ਸਰ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਅੱਛਾ, ਮੈਂ ਇੱਕ ਗੱਲ ਸਮਝ ਗਿਆ, ਇੱਥੇ ਹੁਣ ਬਹੁਤ ਸਾਰੇ ਸਾਡੇ ਭੈਣ ਭਰਾ ਆਏ ਹੋਏ ਸੀਗੇ, ਤੁਹਾਡੇ ਕਲਾਇੰਟਸ ਆਏ ਹੋਏ ਸੀਗੇ, ਕੈਲਕੂਲੇਟਰ ਦੀ ਲੋੜ ਨਹੀਂ ਪੈਂਦੀ ਹੈ ਨਾ?
ਜੀ। ਜੀ। ਨਹੀਂ।
ਪ੍ਰਾਈਸ ਇੰਨੇ ਘੱਟ ਹੁੰਦੇ ਆ, ਹਸਬੈਂਡ ਵਾਈਫ ਨੂੰ ਕਹਿੰਦਾ ਕਿ ਲੈ ਲਾ ਤੇਰਾ ਦਿਲ ਹੈ, ਵਾਈਫ ਹਸਬੈਂਡ ਨੂੰ ਕਹਿੰਦੀ ਕਿ ਲੈ ਲਓ ਤੁਹਾਡਾ ਦਿਲ ਹੈ। ਕਿਸੇ ਹੋਰ ਥਾਂ ਤੇ ਜਦੋਂ ਜਾਂਦੇ ਆ ਤਾਂ ਇਹ ਕਹਿ ਜਾਂਦਾ ਰੁਕ ਲਾ, ਕਿਤੇ ਹੋਰ ਦੇਖਿਆ ਨੇ, ਇੱਥੇ ਆ ਕੇ ਇਹ ਕਹਿ ਜਾਂਦਾ ਲੈ ਲਾ ਤੇਰਾ ਦਿਲ ਹੈ।
ਹਾਂ,
ਮਤਲਬ ਪ੍ਰਾਈਸ ਘੱਟ ਹੋਣ ਕਰਕੇ, ਕੁਆਲਿਟੀ ਅੱਛੀ ਹੋਣ ਕਰਕੇ ਮਨ ਬਣ ਜਾਂਦਾ। ਕੀ ਕਹੋਗੇ?
ਬਣ ਜਾਂਦਾ ਸਰ। ਸਰ, ਮੈਂ ਇਹੀ ਕਹੂੰਗਾ, ਇਹ ਆਖਰੀ ਸੱਤ ਦਿਨ ਰਹਿ ਗਏ ਆ ਦੀਵਾਲੀ ਦੇ।
ਹੂੰ
ਇਹ ਸੱਤਾਂ ਦਿਨਾਂ ਦੇ ਵਿੱਚ ਤੁਸੀਂ ਜਿੰਨੀ ਪਰਚੇਜ਼ਿੰਗ ਕਰ ਸਕਦੇ ਹੋ, ਰੇਟਾਂ ਦੀ ਮੇਰੀ ਗਰੰਟੀ ਹੈ, ਪੂਰੇ ਪੰਜਾਬ ਨਾਲੋਂ ਘੱਟ ਮੇਰੇ ਰੇਟ ਹੋਊਗੇ। ਰੇਟਾਂ ਦੀ ਮੈਂ ਫਿਰ ਦੱਸ ਰਿਹਾ ਗਰੰਟੀ ਹੈ, ਜਿੱਥੋਂ ਮਰਜ਼ੀ ਘੁੰਮ ਆਇਓ। ਆਫਰਾਂ ਦੀ ਗਰੰਟੀ ਹੈ, ਗਿਫਟਾਂ ਦੀ ਗਰੰਟੀ, ਤੁਹਾਡੇ ਘਰੇ ਸਮਾਨ ਭੇਜਣਾ ਸਭ ਤੋਂ ਸਸਤਾ, ਸਭ ਤੋਂ ਵਧੀਆ।
ਅੱਛਾ, ਅੱਜ ਕੱਲ੍ਹ ਤੁਹਾਡੇ ਆਹ ਵਾਲਾ ਸਟਾਈਲ ਸਾਰੇ ਕਰਨ ਲੱਗ ਪਏ, ਸਾਰੇ ਸ਼ੋਰੂਮ ਵਾਲੇ ਆਇਆ ਕਰਦੇ। ਅੱਛਾ, ਆਪਾਂ ਪਿੱਛੇ ਦਿਖਾ ਦਈਏ, ਇਧਰਲੇ ਪਾਸੇ ਵੀ ਆਉਂਦਾ, ਕੰਬੋ ਵਾਲੇ ਪੈਕ ਪਾਸੇ ਵੀ ਆਉਂਦੇ ਆ।
ਜੀ
ਆਹ ਮੇਰੇ ਖਿਆਲ ਜਿਹੜੀ ਸਕਰੀਨ ਹੈ ਇਹ ਤਾਂ ਗੁਆਂਢੀਆਂ ਦੇ ਘਰੋਂ ਵੀ ਬਿਲਕੁਲ ਸਾਫ਼ ਨਜ਼ਰ ਆਊਗੀ।
ਜੀ
ਇਹ 'ਚ ਤਾਂ ਐਂ ਲੱਗਦਾ ਜਿਵੇਂ ਸਿੰਗਰ ਸੱਚੀ ਬਾਹਰ ਆ ਕੇ ਨੱਚਦਾ ਪਿਆ ਹਨਾ।
ਜੀ।
ਇਹ ਜਿਹੜੀ ਸਕਰੀਨ ਹੈ ਸੌ ਇੰਚੀ ਹੈ,
ਸਰ, ਪੂਰੀ ਸੌ ਇੰਚ ਦੀ ਸਕਰੀਨ ਆ। ਮਾਰਕੀਟ ਦੇ ਵਿੱਚ ਜਾਓਗੇ, ਆਊਟਡੇਟਡ ਮਾਡਲਸ ਹੈਗੇ ਆ ਅਠਾਨਵੇਂ ਇੰਚ, ਨੜਿਨਵੇਂ ਇੰਚ, ਪਚਾਨਵੇਂ ਇੰਚ। ਸਾਡੇ ਕੋਲ ਪੂਰੀ ਸੈਂਚਰੀ ਪਈ ਆ ਸੌ ਇੰਚ ਦੀ।
ਮਤਲਬ ਕ੍ਰਿਕਟ 'ਚ ਸੈਂਚਰੀ ਸੌ ਨੂੰ ਗਿਣਿਆ ਜਾਂਦਾ।
ਸੌ ਦੀ ਸੈਂਚਰੀ ਹੈਗੀ ਆ ਪੂਰੀ, ਇਹਦੀ ਤਿੰਨ ਸਾਲ ਦੀ ਵਾਰੰਟੀ ਹੈ ਔਰ ਬਹੁਤ ਐਕਸਾਈਟਿੰਗ ਪ੍ਰਾਈਸ ਦੇ ਉੱਤੇ ਆ।
ਪ੍ਰਾਈਸ ਕਿੰਨਾ ਕੁ ਰਹਿਣ ਵਾਲਾ?
ਸਰ, ਤਿੰਨ ਲੱਖ ਸੱਤਰ ਹਜ਼ਾਰ ਦੀ ਐਲ ਈ ਡੀ ਹੈ, ਨਾਲ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦੀ ਅੱਠ ਕਿਲੋ ਦੀ ਮਸ਼ੀਨ ਫ੍ਰੀ ਮਿਲਣੀ ਹੈ, ਕ੍ਰੈਡਿਟ ਕਾਰਡ ਦੇ ਉੱਤੇ ਪੱਚੀ ਹਜ਼ਾਰ ਰੁਪਏ ਦਾ ਇੰਸਟੈਂਟ ਕੈਸ਼ਬੈਕ ਮਿਲਣਾ ਆ ਤੇ ਪੀਬੀ ਬੱਤੀ ਦਾ ਬਹੁਤ ਵੱਡਾ ਮਾਨਤਾਨ ਹੋਣਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹੂੰ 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 ਮਤਲਬ ਟੈਕਨੀਕਲੀ ਟੈਕਨੀਕਲੀ ਸਮਝੇ ਤਿੰਨ ਲੱਖ ਤੋਂ ਥੱਲੇ ਥੱਲੇ ਗੱਲ ਬਣ ਜਾਣੀ ਹੈ।
ਬਣਾ ਦੇਣੀ ਸਰ।
ਔਰ ਹੋਮ ਥੀਏਟਰ ਦੀ ਮੇਰੇ ਖਿਆਲ ਜ਼ਰੂਰਤ ਵੀ ਨਹੀਂ, ਜੇ ਇਹ ਐਲ ਈ ਡੀ ਤੁਹਾਡੇ ਘਰ 'ਚ ਆ ਜਾਂਦੀ ਆ ਤਾਂ ਇਹ ਮਤਲਬ ਥੀਏਟਰ ਹੀ ਬਣ ਗਿਆ, ਮਿਨੀ ਥੀਏਟਰ ਬਣ ਗਿਆ, ਮਿੰਨੀ ਥੀਏਟਰ ਹੀ ਬਣ ਗਿਆ।
ਥੀਏਟਰ ਹੀ ਬਣ, ਇਹ ਜੀ ਮਿਨੀ ਥੀਏਟਰ ਬਣ ਗਿਆ ਤੁਹਾਡਾ।
ਅੱਛਾ, ਆਪਾਂ ਹੁਣ ਛੇਤੀ Combo Pack ਵੱਲ ਆਉਂਦੇ ਆ, ਕਿਉਂਕਿ ਇਹ ਤਾਂ ਹੋ ਗਿਆ ਕਿ ਜਿਹੜੇ ਸਾਡੇ ਪ੍ਰੀਮੀਅਮ ਕਸਟਮਰ ਆ, ਹਾਲਾਂਕਿ ਆਹ ਕਸਟਮਰ ਵੀ ਉਹੀ ਆ ਜਿਨ੍ਹਾਂ ਨੇ ਆਹ ਪਰਚੇਜ਼ ਕਰਨਾ, ਉਹ ਵੀ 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 ਆਈ ਪੀ ਹੈ, ਉਹ ਵੀ ਪ੍ਰੀਮੀਅਮ ਕਸਟਮਰ ਹੀ ਆ, ਲੇਕਿਨ ਇਹ ਤੁਸੀਂ ਪੈਕੇਜ ਹਰ ਸਾਲ ਬਣਾਉਂਦੇ ਆ ਤਾਂ ਜੋ ਜਿਹੜੇ ਸਾਡੇ ਭੈਣ ਭਰਾ ਹੈਂਡ ਟੂ ਮਾਊਥ ਨੇ ਉਹਨਾਂ ਦੇ ਸੁਪਨੇ ਵੀ ਪੂਰੇ ਹੋਣ।
ਜੀ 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 ਜੀ।
ਇਹਦੇ ਬਾਰੇ ਜਾਣਕਾਰੀ ਦਿਓ।
ਇਹ ਦੀਵਾਲੀ ਸ਼ਗਨਾਂ ਵਾਲੀ ਜੀ, ਸ਼ਗਨ ਪੂਰੇ ਕਰ ਦੇਣੇ ਆ।
ਹਾਂ ਹਾਂ
ਪੰਜ ਆਈਟਮਾਂ ਲੈ ਕੇ ਜਾਓ ਇਕੱਤੀ ਹਜ਼ਾਰ ਰੁਪਏ ਦੇ ਵਿੱਚ, ਬੱਤੀ ਇੰਚ ਦੀ ਸਮਾਰਟ ਐਲ ਈ ਡੀ, ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ, ਆਰ ਓ ਫਿਲਟਰ, ਮਾਈਕ੍ਰੋਵੇਵ ਓਵਨ ਸਭ ਬ੍ਰਾਂਡ ਦਾ, ਨਾਲ ਪੱਚੀ ਲੀਟਰ ਦਾ ਗੀਜ਼ਰ, ਨਾਲ ਇਹਦੇ ਤੁਹਾਨੂੰ ਪੰਜ ਗਿਫਟ, ਨਾਲ ਦੋ ਲੱਕੀ ਡਰਾ ਦੇ ਕੂਪਨ।
ਹਾਂ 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 ਹਾਇਰ ਦਾ ਓਕੇ, ਮਤਲਬ ਆਪਾਂ ਸਮਝੀਏ ਮੋਟਾ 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 ਇੱਧਰ ਨਹੀਂ, ਇੱਧਰ ਮੋਟਾ ਮੋਟਾ ਸਮਝੀਏ ਕਿ ਇਕੱਤੀ ਹਜ਼ਾਰ ਰੁਪਇਆ ਤੁਸੀਂ ਦੇਣਾ, ਇਕੱਤੀ ਚ ਮਾਨਤਾਨ ਹੋਊਗਾ ਕਿ ਇਕੱਤੀ ਦੇਣੇ ਪਊ?
ਇਕੱਤੀ ਦੇਣਾ ਪੈਣਾ, ਸ਼ਗਨਾਂ ਵਾਲੀ ਦੀਵਾਲੀ ਹੈ ਜੀ।
ਚਲੋ ਸ਼ਗਨ ਵਾਲੀ ਦੀਵਾਲੀ ਹੈ। ਦੇਖੋ ਦੀਵਾਲੀ ਜਦੋਂ ਤੁਸੀਂ ਚੇਤਨ ਹੋਣਾ ਦੇ ਆਨੇ, ਵੈਸੇ ਵੀ ਮੈਂ ਦੇਖਿਆ ਬੜੀ ਵਾਰ ਲੋਕ ਪੰਦਰਾਂ ਵੀਹ ਪੱਚੀ ਹਜ਼ਾਰ ਦੇ ਪਟਾਕੇ ਲਾਈ ਦਿੰਦੇ ਆ, ਹਨਾ, ਕਿਉਂਕਿ ਬੱਚੇ ਨਹੀਂ ਮੰਨਦੇ, ਕਈ ਬਜ਼ੁਰਗਾਂ ਦਾ ਚਾਅ ਹੁੰਦਾ।
ਲਾ ਦਿੰਦੇ।
ਇੱਧਰ ਤੁਸੀਂ ਇਕੱਤੀ ਹਜ਼ਾਰ ਖਰਚੋਗੇ, ਘਰ 'ਚ ਜਿਹੜੀ ਰੋਸ਼ਨੀ ਉਹ ਐਲ ਈ ਡੀ ਦੀ ਆਉਣੀ ਆ, ਘਰ 'ਚ ਵਾਸ਼ਿੰਗ ਮਸ਼ੀਨ ਆਉਣੀ ਆ, ਹਨਾ, ਤੁਹਾਡੇ ਜਿਹੜੇ ਮਿਸਿਸ ਨੇ ਉਹਨਾਂ ਦੇ ਸਰਦੀਆਂ 'ਚ ਹੱਥ ਨਹੀਂ ਸੁੱਜੂਗੇ। ਤੁਸੀਂ ਬਹੁਤ ਸਾਰੇ ਇੱਧਰੋਂ ਚੀਜ਼ਾਂ ਲੈ ਜਾਣੀਆਂ। ਆਹ ਦੇਖੋ ਓਵਨ ਹੈ, ਆਹ ਵਾਟਰ ਫਿਲਟਰ ਹੈ, ਆ ਨਾਲ ਦੀ ਨਾਲ ਗੀਜ਼ਰ ਹੈ। ਤਾਂ ਇਸ ਵਾਰ ਜਿਹੜੀ ਦੀਵਾਲੀ ਹੈ ਉਹ ਚਮਕਦਾਰ ਹੋਣੀ ਚਾਹੀਦੀ ਹੈ, ਇਕੱਲੀ ਫੁੱਲ ਝੜੀ ਚਲਾ ਲਈ ਜਾਂ ਪਟਾਕੇ ਚਲਾ ਲਏ ਉਹਦੇ ਨਾਲ ਨਹੀਂ, ਆਹ ਚਮਕਦਾਰ ਬਣਨੀ ਹੈ।
ਨਹੀਂ ਸਰ,
ਇਕੱਤੀ ਹਜ਼ਾਰ 'ਚ ਤੁਹਾਨੂੰ ਬਹੁਤ ਸਾਰਾ ਇਹਨਾਂ ਨੇ ਸਮਾਨ ਦੇ ਦੇਣਾ। ਤੁਸੀਂ ਤਾਂ ਦੇਖੋ ਘਰ ਜਗ੍ਹਾ ਕਿੱਥੇ ਬਣਾਉਣੀ ਹੈ, ਹਨਾ। ਹੁਣ ਆਪਾਂ ਪ੍ਰਾਈਸ ਡਿਸਕਸ ਕਰ ਲਈਏ ਪ੍ਰੋਡਕਟਸ ਦੇ।
ਸਹੀ ਗੱਲ। ਪ੍ਰਾਈਸ ਕਰ ਲਓ ਜੀ।
ਹਰ ਵਾਰ ਤੁਸੀਂ ਫੀਚਰਸ ਦੱਸਦੇ ਹੋ, ਜਾਗਰਤ ਕਰਦੇ ਹੋ, ਸੁਚੇਤ ਕਰਦੇ ਹੋ ਪ੍ਰੋਡਕਟ ਕਿਵੇਂ ਲੈਣਾ।
ਜੀ ਕਰ ਦਿਓ ਸਰ।
ਹੁਣ ਪ੍ਰਾਈਸ ਦੀ ਗੱਲ ਕਰਾਂਗੇ ਜੀ।
ਆ ਜਾਓ ਸਰ, ਐਲ ਜੀ ਤੋਂ ਸ਼ੁਰੂ ਕਰਦੇ ਹਾਂ ਪ੍ਰਾਈਸ।
ਚੇਤਨ ਜੀ, ਐਲ ਜੀ ਦੀ ਤਰਤਾਲੀ ਇੰਚ ਦੀ ਐਲ ਈ ਡੀ ਦੇ ਨਾਲ ਕੀ ਕੀ ਆਫਰਸ ਨੇ?
ਸਰ, ਤਰਤਾਲੀ ਇੰਚ ਦੀ L E D ਰਹੂਗੀ ਸਿਰਫ ਤੇ ਸਿਰਫ ਚੌਵੀ ਹਜ਼ਾਰ ਚਾਰ ਸੌ ਨੱਬੇ ਰੁਪਏ ਦੀ। ਇਹਦੇ ਉੱਤੇ ਤੁਹਾਨੂੰ ਅਸ਼ੋਰਡ ਗਿਫਟ ਮਿਲੂਗਾ ਸਕਾਈਲਾਈਨ ਕੰਪਨੀ ਦਾ, ਨਾਲ ਤੁਹਾਨੂੰ ਦੋ ਦੋ ਲੱਕੀ ਡਰਾ ਦੇ ਕੂਪਨ ਫ੍ਰੀ ਮਿਲਨੇ ਆ। ਪੂਰਾ ਪੰਜਾਬ ਘੁੰਮ ਕੇ ਆਇਓ, ਇਹ ਵਾਲਾ ਚੈਲੰਜ ਪ੍ਰਾਈਸ ਕਿਤੋਂ ਨਹੀਂ ਮਿਲਣਾ।
ਮਾਰਕੀਟ ਵਿੱਚ ਇਸ ਐਲ ਈ ਡੀ ਦਾ ਕੀ ਪ੍ਰਾਈਸ ਹੈ?
ਸਰ, ਅਠਾਈ ਹਜ਼ਾਰ, ਉਨੱਤੀ ਹਜ਼ਾਰ, ਜੇ ਕੋਈ ਸੇਮ ਪ੍ਰਾਈਸ ਦਊਗਾ ਗਿਫਟ ਨਹੀਂ ਦਊਗਾ। ਅਸੀਂ ਤੁਹਾਨੂੰ ਗਿਫਟ ਵੀ ਦਵਾਂਗੇ, ਨਾਲ L E D ਵੀ। ਜੇ ਬਜਾਜ ਫਾਈਨਾਂਸ ਕਰਾਨੇ ਜ਼ੀਰੋ ਡਾਊਨ ਪੇਮੈਂਟ ਤੇ ਅੱਠ ਕਿਸ਼ਤਾਂ, ਕੋਈ ਇੱਕ ਰੁਪਈਆ ਖਰਚਾ ਨਹੀਂ। ਜ਼ੀਰੋ ਡਾਊਨ ਪੇਮੈਂਟ ਤੇ ਇੱਕ ਰੁਪਈਆ ਖਰਚਾ ਨਹੀਂ, ਇੱਕ ਕਿਸ਼ਤ ਮਾਫ ਵੀ ਕਰਾਂਗੇ।
ਤੁਸੀਂ ਇਹ ਕਿਸ਼ਤ ਮਾਫ ਵੀ ਕਰਦੇ ਹੋ? ਚਲੋ ਬਹੁਤ ਚੰਗੀ ਗੱਲ ਹੈ। ਅੱਗੇ ਕੀ ਦਿਖਾਓਗੇ?
ਸਰ, ਇਸ ਤੋਂ ਬਾਅਦ L G ਦੀ ਪਚਵੰਜਾ ਇੰਚ ਦੀ L E D, ਪਚਵੰਜਾ ਇੰਚ ਦੀ L E D challenge price ਰਹੂਗਾ ਪੂਰੀ ਮਾਰਕੀਟ ਨਾਲ, ਦੋ ਹਜ਼ਾਰ ਪੱਚੀ ਦਾ ਮਾਡਲ U A series ਦਾ, ਸਿਰਫ ਤੇ ਸਿਰਫ ਚਾਲੀ ਹਜ਼ਾਰ ਚਾਰ ਸੌ ਨੱਬੇ ਰੁਪਏ ਦਾ।
ਹੂੰ ਹੂੰ
ਔਰ ਇਹਦੇ ਨਾਲ ਸਭ ਤੋਂ ਵੱਡਾ ਗਿਫਟ ਦਵਾਂਗੇ ਇੱਕ ਕੈਟਲ, ਨਾਲ ਤੁਹਾਨੂੰ ਇੱਕ ਇਕੁਇਟੀ ਟੋਸਟਰ, ਜਿਹਦੀ ਮਾਰਕੀਟ ਵਰਥ ਤਿੰਨ ਹਜ਼ਾਰ ਰੁਪਈਆ ਆ।
ਨਹੀਂ, ਇਹ ਚੈਲੰਜ ਹੈ ਕਿ ਓਪਨ ਚੈਲੰਜ ਹੈ?
ਸਰ, ਇਹ ਓਪਨ ਚੈਲੰਜ ਆ, ਓਪਨ ਪੂਰੇ ਇੰਡੀਆ ਦਾ ਓਪਨ ਚੈਲੰਜ ਹੈ।
ਓਪਨ ਚੈਲੰਜ ਹੈ ਪੂਰੇ ਇੰਡੀਆ 'ਚ
ਸਭ ਤੋਂ ਘੱਟ ਤੋਂ ਘੱਟ ਕਿਸ਼ਤ ਉੱਨੀ ਸੌ ਨੜਿਨਵੇਂ ਰੁਪਏ ਦੀ, ਪਚਵੰਜਾ ਇੰਚ ਦੀ L E D ਸਿਰਫ ਤੇ ਸਿਰਫ ਚਾਲੀ ਹਜ਼ਾਰ ਚਾਰ ਸੌ ਨੱਬੇ ਰੁਪਏ ਦੀ।
ਪਚਵੰਜਾ ਇੰਚ ਲਈ। ਤੇ ਡਾਊਨ ਪੇਮੈਂਟ ਕਿੰਨੀ ਦੇਣੀ ਹੈ?
ਜ਼ੀਰੋ ਤੇ ਕਰਨਾ, ਜ਼ੀਰੋ ਤੇ ਦੇ ਦੇਣੀ ਆ, ਰੁਪਈਆ ਵੀ ਨਹੀਂ ਲੈਣਾ ਅਸੀਂ।
ਰੁਪਈਆ ਵੀ ਨਹੀਂ ਦੇਣਾ। ਪਹਿਲੀ ਕਿਸ਼ਤ ਦੀਵਾਲੀ ਤੋਂ ਬਾਅਦ,
ਪਹਿਲੀ ਕਿਸ਼ਤ ਦਸੰਬਰ ਚ ਲਾ ਦਾਂਗੇ,
ਪਹਿਲੀ ਕਿਸ਼ਤ ਦਸੰਬਰ 'ਚ ਠੰਡ 'ਚ ਹੈ, ਰਜਾਈ 'ਚ ਪੈ ਕੇ ਤੁਸੀਂ ਕਿਸ਼ਤ ਦੇਣੀ ਹੈ ਤੇ ਇੱਕ ਕਿਸ਼ਤ ਮਾਫ ਹੋ ਜਾਣੀ ਹੈ।
ਠੰਡ 'ਚ। ਹਾਂਜੀ, ਇੱਕ ਕਿਸ਼ਤ ਮਾਫ ਕਰ ਦੇਣੀ ਆ
ਲਓ ਜੀ, ਨਜ਼ਾਰੇ ਲਓ, ਫੇਰ ਮੌਜਾਂ ਲਓ। ਚੇਤਨ ਜੀ, ਹਾਇਰ ਦੀ ਗੱਲ ਕਰੀਏ, ਪਿਛਲੇ ਦੋ ਤਿੰਨ ਸਾਲਾਂ ਵਿੱਚ ਹਾਇਰ ਕੰਪਨੀ ਨੇ ਪੂਰਾ ਦਰਸ਼ਕਾਂ ਦਾ ਦਿਲ ਜਿੱਤਿਆ, ਕਸਟਮਰਸ ਦਾ ਦਿਲ ਜਿੱਤਿਆ।
ਜੀ।
ਇਹਦੀ ਤਰਤਾਲੀ ਇੰਚ ਦੀ ਐਲ ਈ ਡੀ ਤੇ ਕੀ ਕੀ ਆਫਰਸ ਨੇ?
ਸਰ, ਹਾਇਰ ਦੀ ਤਰਤਾਲੀ ਇੰਚ ਦੀ ਗੂਗਲ ਟੀਵੀ ਸਿਰਫ ਤੇ ਸਿਰਫ ਤੁਹਾਨੂੰ ਪੱਚੀ ਹਜ਼ਾਰ ਚਾਰ ਸੌ ਨੱਬੇ ਰੁਪਈਏ ਦਾ।
ਹੂੰ ਆਹਾ, ਤਰਤਾਲੀ ਇੰਚੀ।
ਹਾਂਜੀ ਹਾਂਜੀ ਹਾਂਜੀ।
ਓਕੇ,
ਨਾਲ ਇਹਦੇ ਤੁਹਾਨੂੰ ਇੱਕ ਇਹ ਵਾਲਾ ਗਿਫਟ ਟੋਟਲੀ ਫ੍ਰੀ ਮਿਲਣਾ ਆ।
ਇਹਦਾ ਕੀ ਪ੍ਰਾਈਸ ਹੈ?
ਸਰ, ਇਹ ਦੋ ਹਜ਼ਾਰ ਰੁਪਈਆ ਜੀ।
ਦੋ ਹਜ਼ਾਰ। ਅੱਛਾ, ਇਹਦਾ ਪ੍ਰਾਈਸ ਕਿੰਨਾ ਦੱਸਿਆ ਤੁਸੀਂ?
ਸਰ, ਪੱਚੀ ਹਜ਼ਾਰ ਚਾਰ ਸੌ ਨੱਬੇ ਰੁਪਏ ਦਾ।
ਹੁਣ ਤੁਹਾਡਾ ਟੈਗ ਮੇਰੇ ਖਿਆਲ ਗਲਤ ਹੈ ਜਾਂ ਤੁਹਾਡੀ ਤੁਹਾਡੇ ਕੋਲ ਇਨਫੋਰਮੇਸ਼ਨ ਗਲਤ ਹੈ, ਅਠਾਈ ਹਜ਼ਾਰ ਪੰਜ ਸੌ ਲਿਖਿਆ ਹੈ।
ਸਰ, ਪੀਬੀ ਬੱਤੀ ਤੇ ਵੀਡੀਓ ਵੀ ਪੈ ਰਹੀ ਆ। ਕੋਈ ਫਾਇਦਾ ਤਾਂ ਹੋਣਾ, ਕੋਈ ਫਾਇਦਾ ਹੋਣਾ ਚਾਹੀਦਾ ਆ ਕਸਟਮਰ ਦਾ, ਜਿਹੜੇ ਦਰਸ਼ਕ ਹੈ ਉਹਨਾਂ ਦਾ ਫਾਇਦਾ ਹੋਣਾ ਚਾਹੀਦਾ ਹੈ।
ਓਕੇ, ਪ੍ਰਾਈਸ ਹੋਰ ਘਟਾਤਾ। ਹੂੰ ਪੱਚੀ ਹਜ਼ਾਰ, ਪੱਚੀ ਹਜ਼ਾਰ
ਪੱਚੀ ਹਜ਼ਾਰ ਚਾਰ ਸੌ ਨੱਬੇ ਰੁਪਏ ਦਾ।
ਚਾਰ ਸੌ ਨੱਬੇ ਨਹੀਂ ਆਪਾਂ ਜਿਹੜੇ ਪੱਚੀ ਹਜ਼ਾਰ ਚ ਤੁਸੀਂ ਇਹ ਨਹੀਂ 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 ਨਾ, ਆਪਾਂ ਆ ਵੀ ਆ ਵੀ ਲੈ ਕੇ ਜਾਣਾ ਤੇ ਪੱਚੀ ਹਜ਼ਾਰ ਚਾਰ ਸੌ ਨੱਬੇ ਕਹਿੰਦੇ, ਆਪਾਂ ਪੱਚੀ ਹਜ਼ਾਰ ਚ ਤਰਤਾਲੀ ਇੰਚ ਐਲ ਈ ਡੀ ਲੈ ਕੇ ਜਾਣੀ।
ਨਹੀਂ, ਦੇਣੇ ਪੈਣੇ ਸਰ, ਇਹ 'ਚ ਦੇਣੇ ਪੈਣੇ ਨਾ, ਦੇਣੇ ਪੈਣੇ ਸੂਰੀ ਸਾਹਿਬ, ਇਹ 'ਚ ਦੇਣੇ ਪੈਣੇ ਆ।
ਸਮਾਰਟ ਹੈ ਨਾ?
ਸਮਾਰਟ ਟੀਵੀ
ਚਾਰ ਸੌ ਨੱਬੇ ਨੱਬੇ ਨਹੀਂ ਆਪਾਂ ਦੇਣੇ। ਅੱਗੇ
ਸਰ, ਇਸ ਤੋਂ ਇਲਾਵਾ ਸਾਡੇ ਕੋਲ ਹਾਇਰ ਦੇ ਵਿੱਚ ਬੱਤੀ ਇੰਚ ਤੋਂ ਲੈ ਕੇ ਸੌ ਇੰਚ ਤੁਸੀਂ ਦਿਖਾਤਾ ਆ।
ਜੀ।
ਬੱਤੀ ਲੈ ਲਓ, ਤਰਤਾਲੀ ਲੈ ਲਓ, ਪੰਜਾਹ ਲੈ ਲਓ, ਪਚਵੰਜਾ ਲੈ ਲਓ, ਪੈਂਹਠ ਲੈ ਲਓ, ਪਝੱਤਰ, ਪਚਾਸੀ, ਹਰ ਇੱਕ ਚੀਜ਼ ਮਿਲ ਜਾਣੀ ਜੀ।
ਅੱਛਾ, ਇਹ ਤਾਂ ਥੋੜਾ ਨਾ ਹਾਇਰ ਸੈਗਮੈਂਟ ਹੋ ਗਿਆ।
ਜੀ
ਜੇ ਕੋਈ ਸਾਡੇ ਭੈਣ ਭਰਾ ਜਿਹੜੇ ਘਰ ਬਹਿ ਕੇ ਦੇਖ ਰਹੇ ਆ, ਉਹ ਵੱਡੇ ਸ਼ੋਰੂਮ 'ਚ ਆਉਣ ਲੱਗੇ ਵੀ ਕਈ ਵੇਲੇ ਡਰਦੇ ਆ ਕਿ ਯਾਰ ਸਮਾਨ ਮਹਿੰਗਾ ਹੋਣਾ, ਕਿੱਦਾਂ ਜਾਵਾਂਗੇ, ਕਿਸ਼ਤਾਂ ਵੀ ਤਾਂ ਦੇਣੀਆਂ ਆ ਨਾ, ਕਿਸ਼ਤਾਂ ਕਿਹੜਾ ਕਿ ਉੱਤੋਂ ਡਿੱਗਣੀਆਂ।
ਜੀ ਜੀ ਜੀ
ਉਹਨਾਂ ਲਈ ਥੋੜਾ ਜਿਹਾ ਸੈਗਮੈਂਟ ਥੋੜਾ ਪ੍ਰਾਈਸ ਲੋਅਰ ਹੋਵੇ ਪਰ ਕੁਆਲਿਟੀ ਮਾੜੀ ਨਹੀਂ ਹੋਣੀ ਚਾਹੀਦੀ, ਉਹ ਹੈਗਾ?
ਮਿਲ ਜੂਗਾ ਸਰ।
ਦਿਖਾਓ।
ਐਮ ਸਟਾਰ ਦੀ ਤੁਹਾਨੂੰ ਤਰਤਾਲੀ ਇੰਚ ਦੀ ਐਲ ਈ ਡੀ, ਤਰਤਾਲੀ ਇੰਚ ਦੀ ਚੌਦਾਂ ਹਜ਼ਾਰ ਚਾਰ ਸੌ ਨੱਬੇ ਰੁਪਏ ਦੇ ਵਿੱਚ।
ਹੂੰ ਹੂੰ ਅੱਛਾ, ਮਤਲਬ ਸਿੱਧਾ ਸਿੱਧਾ ਗਿਆਰਾਂ ਹਜ਼ਾਰ ਰੁਪਇਆ ਘਟ ਗਿਆ। ਉਹ ਪੱਚੀ ਹਜ਼ਾਰ ਚਾਰ ਸੌ ਨੱਬੇ, ਚਾਰ ਸੌ ਨੱਬੇ ਅਸੀਂ ਨਹੀਂ ਦੇਣੇ, ਇਹ ਚੌਦਾਂ ਹਜ਼ਾਰ ਚਾਰ ਸੌ ਨੱਬੇ, ਚਾਰ ਸੌ ਨੱਬੇ ਆਪਾਂ ਵਿੱਚ ਵੀ ਨਹੀਂ ਦੇਣੇ, ਤਾਂ ਸਿੱਧਾ ਸਿੱਧਾ ਗਿਆਰਾਂ ਹਜ਼ਾਰ ਰੁਪਇਆ ਘਟ ਗਿਆ।
ਗਿਆਰਾਂ, ਠੀਕ ਹੈ ਜੀ, ਘਟ ਗਿਆ ਜੀ,
ਤਰਤਾਲੀ ਇੰਚ ਦਾ ਤਰਤਾਲੀ ਇੰਚ ਹੈਗਾ ਆ।
ਤਰਤਾਲੀ ਇੰਚ ਮਿਲ ਜੂਗਾ।
ਠੀਕ ਹੈ ਜੀ,
ਜੇ ਬੱਤੀ ਇੰਚ ਲੈਣੀ ਮੇਰੇ ਸ਼ੋਰੂਮ ਦੇ ਵਿੱਚ ਚੁਰਾਨਵੇਂ ਸੌ ਨੱਬੇ ਤੋਂ ਸ਼ੁਰੂ ਹੈ ਜੀ।
ਪਰ ਕੁਆਲਿਟੀ ਦੀ ਕੌਣ ਗਾਰੰਟੀ ਦਊਗਾ?
ਕੁਆਲਿਟੀ ਦੀ my electronics ਗਾਰੰਟੀ ਦਿੰਦਾ ਹਮੇਸ਼ਾ
ਜੇ ਕੋਈ ਨੁਕਸਾਨ ਹੋ ਗਿਆ, ਜਾਂਦੇ ਖਰਾਬ ਹੋ ਗਈ, ਸਕਰੀਨ ਚੰਗੀ ਤਰ੍ਹਾਂ ਨਹੀਂ ਚੱਲੇ?
ਸਰ, ਇੱਕ ਸਾਲ ਦੀ ਵਾਰੰਟੀ ਹੈ ਜੀ ਕੰਪਨੀ ਦੀ। ਇਹ ਕਿਹੜਾ ਦੇਸੀ ਆ, ਕੰਪਨੀ ਦੀ ਐਲ ਈ ਡੀ ਹੈ।
ਇੱਕ ਸਾਲ ਦੀ। ਓਕੇ,
ਇਹ ਵੀ ਤੁਹਾਨੂੰ ਮਿਲਣੀ, ਦੋ ਲੱਕੀ ਡਰਾ ਦੇ ਕੂਪਨ ਵੀ ਮਿਲਣੇ, ਗਿਫਟ ਵੀ ਮਿਲਣੇ ਆ।
ਮਤਲਬ ਸ਼ੌਂਕ ਪੂਰੇ ਕਰਨੇ ਆ।
ਸ਼ੌਂਕ ਪੂਰੇ ਹੋਣੇ ਜੀ।
ਮਤਲਬ ਇਹ ਨਹੀਂ ਕਿ ਕਿਸੇ ਦਾ ਦਿਲ ਕਰਦਾ ਤਰਤਾਲੀ ਇੰਚੀ ਲੈਣੀ ਮਹਿੰਗੀ ਕਰਕੇ ਉਹ ਤਰਸਦਾ ਰਹੇ।
ਨਹੀਂ,
ਇੱਥੇ ਵੀ ਫਿਰ ਲੋਨ ਹੋ ਜਾਊਗਾ, ਈ ਐਮ I।
Loan ਹਰ ਇੱਕ ਤੇ ਲੋਨ ਹੋਊਗਾ, ਕੋਈ ਪੈਸਾ ਨਹੀਂ ਲੈ ਕੇ ਆਣਾ, ਆਧਾਰ ਕਾਰਡ ਲੈ ਕੇ ਆਣਾ, ਪੈਨ ਕਾਰਡ ਲੈ ਕੇ ਆਣਾ, ਐਲ ਈ ਡੀ ਲੈ ਜਾਣੀ।
ਮਤਲਬ ਜੇ ਚੌਦਾਂ ਹਜ਼ਾਰ ਦੀ ਇਹ ਐਲ ਈ ਡੀ ਕੋਈ ਲੈ ਕੇ ਜਾਂਦਾ, ਕਿਸ਼ਤ ਤਾਂ ਬਹੁਤ ਛੋਟੀ ਬਣਨੀ ਆ, ਤੇ ਤਮੰਨਾ ਪੂਰੀ ਹੋ ਜਾਣੀ ਆ।
ਬਹੁਤ ਛੋਟੀ ਸਰ, ਪੂਰੀ ਹੋ ਜਾਣੀ ਜੀ।
ਤਮੰਨਾ ਪੂਰੀ, ਦੀਵਾਲੀ ਵਧੀਆ, ਔਰ ਪੈਸੇ ਜਿਹੜੇ ਦਸੰਬਰ ਮਹੀਨੇ ਦੇਣੇ ਆ, ਸਿਬਲ ਵਧੀਆ ਹੋਣਾ ਚਾਹੀਦਾ।
ਦੀਵਾਲੀ ਵਧੀਆ, ਦਸੰਬਰ ਮਹੀਨੇ ਦੇ ਦਿਨ, ਸਿਬਲ ਵਧੀਆ ਹੋਣਾ ਚਾਹੀਦਾ।
ਰੁਪਿਆ ਵੀ ਨਹੀਂ ਦੇਣਾ, ਚੌਦਾਂ ਹਜ਼ਾਰ ਚ ਤਰਤਾਲੀ ਇੰਚੀ ਐਲ ਈ ਡੀ ਲੈ ਜਾਣੀ ਔਰ ਪੈਸੇ ਦਸੰਬਰ ਮਹੀਨੇ ਤੋਂ ਸ਼ੁਰੂ ਕਰਨੇ।
ਹਾਂਜੀ, ਦੋ ਮਹੀਨੇ ਪਏ, ਬਹੁਤ ਤਰੀਕੇ ਨਾਲ,
ਦੋ ਮਹੀਨੇ ਪਏ ਆ ਹਲੇ, ਦੋ ਮਹੀਨੇ ਪੂਰਾ ਬਾਹੋ ਇਹਨੂੰ, ਉਸ ਤੋਂ ਬਾਅਦ ਤੁਸੀਂ ਸੋਚੋ ਕਿ ਹੁਣ ਕਿਸ਼ਤਾਂ ਦੇਣੀ ਹੈ। ਅੱਛਾ, ਕਿਸ਼ਤ ਬਹੁਤ ਛੋਟੀ ਬਣਨੀ।
ਬਹੁਤ ਛੋਟੀ ਬਣਾਵੇ ਸਰ। ਸਾਡੇ ਉਹ ਕਿਸ਼ਤ ਅੱਠ ਸੌ ਅਠਾਸੀ ਤੋਂ ਸ਼ੁਰੂ ਹੈ ਜੀ।
ਲੈ ਦੱਸ ਹੋਰ ਕੀ ਚਾਹੀਦਾ? ਚੇਤਨ ਜੀ, ਆਹ ਸੌ ਇੰਚ ਦੀ ਐਲ ਈ ਡੀ ਕਿਊਲੈਡ ਮੈਨੂੰ ਪਸੰਦ ਤਾਂ ਬਹੁਤ ਹੈ, ਪਰ ਇਹਦੇ ਲਈ ਘਰ ਵੀ ਵੱਡਾ ਕਰਨਾ ਪੈਣਾ ਵਾ।
ਜੀ
ਜਿੱਦਾਂ ਕਹਿੰਦੇ ਕਿ ਛੋਟੇ ਘਰਾਂ ਦੇ ਅੰਦਰ ਫੋਰਚੂਨਰ ਨਹੀਂ ਖੜਦੀ, ਡਿਫੈਂਡਰ ਨਹੀਂ ਖੜਦੀ, ਰੇਂਜ ਰੋਵਰ ਨਹੀਂ ਖੜਦੀ, ਐਦੀ ਆ ਐਲ ਈ ਡੀ ਲੈਣੀ ਆ ਤੇ ਸੈਗਮੈਂਟ ਪ੍ਰੀਮੀਅਮ ਹੈ, ਹਨਾ?
ਹਾਂਜੀ ਜੀ ਜੀ
ਤੇ ਹੁਣ ਇਹਦੇ ਵਿੱਚ ਕੋਈ ਇੰਸ਼ੋਰੈਂਸ ਵਗੈਰਾ ਦਿੰਦੇ ਆ ਤੁਸੀਂ?
ਸਰ, ਤਿੰਨ ਸਾਲ ਦੀ ਕੰਪਲੀਟ ਵਾਰੰਟੀ ਆ, ਕੰਪਨੀ ਦੀ ਐਲ ਈ ਡੀ ਆ।
ਹੂੰ
ਤੁਸੀਂ ਐਲ ਈ ਡੀ ਤੋੜਨ ਲਈ ਕੁਸ਼ਤੀ ਕਰਨੀ ਹੈ, ਐਲ ਈ ਡੀ ਕਿੱਥੇ ਟੁੱਟ ਜਾਣੀ ਕੰਧ ਤੇ ਲੱਗੀ ਲੱਗੀ?
ਹੂੰ
ਔਰ ਇੰਸ਼ੋਰੈਂਸ ਦੇ ਕੱਲ ਨੂੰ ਕਲੇਮ ਕਿਹਨੇ ਲੈ ਕੇ ਦੇਣੇ ਆ?
ਹਾਂ, ਜੇ ਚੱਲਦੀ ਚੱਲਦੀ ਆਪ ਹੀ ਬੰਦ ਹੋ ਗਈ ਫਿਰ?
ਸਰ, ਵਾਰੰਟੀ ਹੈ ਤਿੰਨ ਸਾਲ ਦੀ।
ਤਿੰਨ ਸਾਲ ਦੀ ਵਾਰੰਟੀ ਹੈ।
ਜੇ ਕੁਸ਼ਤੀ ਕਰੋਗੇ ਫੇਰ ਨਹੀਂ ਹੈਗੀ ਜੀ, ਬਿਨਾਂ ਟੰਗੀ ਨੂੰ ਕੁਝ ਹੋ ਜਾਵੇ ਸਾਡੀ ਜ਼ਿੰਮੇਵਾਰੀ ਹੈ।
ਉਹ ਤਾਂ ਫਿਰ ਛੋਟੀ ਵੀ ਟੁੱਟ ਸਕਦੀ ਹੈ।
ਸਰ, ਹਰ ਇੱਕ ਐਲ ਈ ਡੀ ਸਾਲ ਤੋਂ ਬਾਅਦ ਹੋ ਗਿਆ, ਫੇਰ ਕੀ ਕਰੋਗੇ ਦੱਸੋ?
ਅੱਛਾ, ਇੱਕ ਚਰਚਾ ਚੱਲ ਰਹੀ ਹੈ, ਮੈਂ ਇੱਥੇ ਆ ਮੈਨੂੰ ਉਦੋਂ ਹੀ ਪਤਾ ਲੱਗਿਆ ਕਿ ਇੱਕ ਸਾਲ ਦੀ ਇੰਸ਼ੋਰੈਂਸ ਜਿਹੜੀ ਉਹ ਤੁਸੀਂ ਨਹੀਂ ਦੇ ਰਹੇ, ਹੋਰ ਕਿਸੇ ਪਾਸੇ ਮਿਲ ਰਹੀ ਆ, ਤਾਂ ਸਾਲ ਬਾਅਦ ਜੇ ਕੋਈ ਸਕ੍ਰੈਚ ਜਾਂ ਕੋਈ ਪ੍ਰੋਬਲਮ ਆ ਗਈ ਫਿਰ?
ਜੀ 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 ਜੀ। ਸਰ, ਪਹਿਲੇ ਹੀ ਪੈਣੀ ਵੇ, ਕੋਈ ਕਲੇਮ ਨਹੀਂ, ਕੋਈ ਪਹਿਲ ਪੱਲੇ ਹੀ ਪੈਣੀ ਜੀ।
ਹੂੰ ਸਾਲ ਬਾਅਦ ਵੀ ਪੱਲੇ ਪੈ ਜਾਣੀ ਹੈ।
ਉਹ ਤਾਂ ਇੱਕ ਮਾਰਕੀਟਿੰਗ ਟੈਕਨੀਕ ਹੈ ਜੀ ਗਾਹਕ ਤੋਂ ਫਾਲਤੂ ਪੈਸੇ ਬਟੋਰਨ ਦੀ।
ਹੂੰ, ਸਾਲ ਤਾਂ ਚਾ ਚਾ ਸਾਲ ਤਾਂ ਉਹੀ ਚਾ ਚਾ ਚ ਨਿਕਲ ਜਾਂਦਾ, ਬੰਦਾ ਹੌਲੀ ਹੌਲੀ ਕੱਪੜਾ ਮਾਰਦਾ ਨਾ।
ਹਾਂ, ਕੁਛ ਨਹੀਂ ਹੁੰਦਾ ਸਰ, ਪ੍ਰੋਡਕਟ ਨੂੰ ਤਿੰਨ ਸਾਲ ਦੀ ਕੰਪਲੀਟ ਵਾਰੰਟੀ ਹੈ ਜੀ।
ਠੀਕ ਹੈ। ਨਹੀਂ, ਫਿਰ ਇਹ ਕੰਧ ਨਾਲ ਟੰਕਦੇ ਆ ਕਿ ਤੁਸੀਂ ਇਦਾਂ ਨਾਲ ਪੈਨਲ ਦਿੰਦੇ ਆ?
ਨਹੀਂ ਨਹੀਂ ਸਰ, ਕੰਧ ਨਾਲ ਵੀ ਟੰਗ ਹੋਊਗੀ, zero wall mount gap stand ਆ ਨਾ ਇਹਦਾ, ਦੀਵਾਰ ਨਾਲ ਇੱਕਦਮ ਪ੍ਰੋਪਰ ਲੱਗੂਗੀ, Proper proper sir.
ਠੀਕ ਹੈ ਜੀ, ਉਹ ਪ੍ਰੋਪਰ ਫਿਕਸ ਹੋ ਜਾਣੀ ਹੈ। ਹੁਣ ਦੇਖੋ, ਉਹ ਤਾਂ ਫਿਰ ਕੋਈ ਬੱਚਾ ਮੰਨ ਲਓ ਗੇਂਦ ਮਾਰ ਦੇਵੇ, ਕੋਈ ਹੋਰ ਮਿਸਹੈਪਨ ਹੋ ਜਾਵੇ ਤਾਂ ਹੋ ਜਾਵੇ।
ਸਰ, ਉਹ ਤਾਂ ਸਾਲ ਬਾਅਦ ਵੀ ਮਾਰ ਸਕਦਾ ਜੀ।
ਹਾਂ, ਉਹੀ ਤਾਂ ਗੱਲ ਹੈ। ਚੇਤਨ ਜੀ, ਹਾਇਰ ਤੋਂ ਹੁਣ ਆਪਾਂ ਇੱਕ ਵਾਰ ਫਿਰ ਤੋਂ ਮਿਡਲ ਕਲਾਸ ਵਾਲੇ ਪਾਸੇ ਆਈਏ, ਜਿਹੜੇ ਸਾਡੇ ਭੈਣ ਭਰਾ ਵਾਸ਼ਿੰਗ ਮਸ਼ੀਨ ਲੈਣਾ ਚਾਹੁੰਦੇ, ਕਿਉਂਕਿ ਸਰਦੀਆਂ 'ਚ ਹੱਥ ਤਾਂ ਸਾਰੀਆਂ ਭੈਣਾਂ ਤੇ ਸੁੱਜਦੇ ਹੀ ਆ ਠੰਡੇ ਪਾਣੀ ਦੇ ਕੱਪੜੇ ਧੋਣ ਨਾਲ।
ਜੀ
ਕੋਈ ਇਹੋ ਜਿਹੀ ਵਾਸ਼ਿੰਗ ਮਸ਼ੀਨ ਜਿਹਦਾ ਪ੍ਰਾਈਸ ਬਹੁਤ ਘੱਟ ਹੋਵੇ, ਕੁਆਲਿਟੀ ਬਹੁਤ ਅੱਛੀ ਹੋਵੇ, ਸੁਵਿਧਾ ਪੂਰੀ ਦੇਵੇ ਜਿਹੜੀ।
ਸਰ, ਤੁਹਾਡੇ ਲਈ ਸਿਰਫ ਪੀ ਬੀ ਬੱਤੀ ਦੇ ਲਈ ਸਪੈਸ਼ਲ ਵਾਸ਼ਿੰਗ ਮਸ਼ੀਨ ਸੱਤ ਕਿਲੋ ਦੀ ਸਿਰਫ ਤੇ ਸਿਰਫ ਛੇ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਹੂੰ ਇਹ ਤਾਂ ਫਿਰ ਪੰਜਾਬ ਦੀ ਸਭ ਤੋਂ ਸਸਤੀ ਹੋ ਗਈ।
ਸਭ ਤੋਂ ਸਸਤੀ ਪੰਜਾਬ ਦੀ ਮਸ਼ੀਨ, ਸੱਤ ਕਿਲੋ ਦੀ ਮਸ਼ੀਨ ਆਊਗੀ, ਇਹਦੇ ਨਾਲ ਵੀ ਗਿਫਟ ਮਿਲੂਗਾ, ਨਾਲ ਦੋ ਦੋ ਲੱਕੀ ਡਰਾਅ ਦੇ ਕੂਪਨ।
ਹੂੰ ਛੇ ਹਜ਼ਾਰ ਨੌ ਸੌ ਨੱਬੇ ਮੰਨ ਕੇ ਚੱਲੀਏ, ਸੱਤ ਹਜ਼ਾਰ ਤੇ ਸੱਤ ਕਿਲੋ ਦੀ ਸੱਤ ਹਜ਼ਾਰ ਦੀ ਹੋ ਗਈ।
ਛੇ ਹਜ਼ਾਰ ਨੌ ਸੌ ਨੱਬੇ ਰੁਪਏ ਜੀ।
ਇੰਨੀ ਸਸਤੀ ਤਾਂ ਕੋਈ ਵੀ ਨਹੀਂ ਦਿੰਦਾ।
ਕੋਈ ਵੀ ਨਹੀਂ ਦਿੰਦਾ ਸਰ।
ਅੱਛਾ, ਲੱਕੀ ਡਰਾਅ ਦੇ ਵਿੱਚ ਡਿੱਗ ਗਿਆ, ਮੈਨੂੰ ਲੱਗਦਾ ਇਹ ਲੱਕੀ ਡਰਾਅ ਵਾਲਾ ਕੂਪਨ ਵਿੱਚ ਡਿੱਗਦਾ ਜਾਂਦਾ ਤਾਂ ਕੀ ਪਤਾ ਇਹਦੇ ਨਾਲ ਹੀ ਨਿਕਲੇ ਵੇ ਲੱਕੀ ਡਰਾਅ, ਹਨਾ?
ਨਿਕਲ ਆਵੇ ਸਰ ਜੀ।
ਇਹ ਇਸ਼ਾਰੇ ਹੀ ਹੁੰਦੇ ਆ। ਅੱਛਾ, ਮੈਨੂੰ ਯਾਦ ਹੈ ਸੀ ਜਦ ਚਾਰ ਸਾਲ ਪਹਿਲਾਂ ਵੀਡੀਓ ਕੀਤੀ ਸੀ ਨਾ, ਉਦੋਂ ਫਰਿੱਜਸ ਦੇ, ਰੈਫਰੀਜਰੇਟਰਸ ਦੇ ਕਲਰ ਅਲੱਗ ਸੀ, ਲੇਕਿਨ ਉਦੋਂ ਵੀ ਐ ਪੌੜੀ ਵਾਂਗਰ ਐ ਚੜ੍ਹਦੀਆਂ ਜਾਂਦੀਆਂ ਸੀ। ਹੁਣ ਵੀ ਸਟਾਈਲ ਉਹੀ ਆ, ਸਾਰੀ ਰੇਂਜ ਪਈ ਆ। ਮੈਂ ਕਹਿੰਦਾ ਇੱਕ ਵਾਰ ਇਹ ਵੀ ਡਿਟੇਲ ਚ ਦਿਖਾ ਦਿਓ।
ਸਾਰੀ ਪਈ ਸਰ। ਸਪੈਸ਼ਲ ਮਾਡਲ ਪੀਜੀ ਦੇ ਲਈ ਹਾਇਰ ਕੰਪਨੀ ਦਾ ਤੁਹਾਡੇ ਲਈ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ।
ਪੀਜੀ ਸਮਝਾ ਦਿਓ ਜਿਹਨੂੰ ਸਮਝ ਨਹੀਂ ਲੱਗਿਆ।
ਕਿਸੇ ਨੂੰ ਬਲਕ ਚਾਹੀਦੇ ਆ, ਪੀਜੀ ਦੇ ਲਈ ਚਾਹੀਦੇ ਆ, ਹੋਟਲ ਲਈ ਚਾਹੀਦੇ ਆ, ਸਪੈਸ਼ਲ ਡੀਲ ਹੈਗੀ ਹੈ, ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਅਸੀਂ ਫਰਿੱਜ ਦੇਵਾਂਗੇ
ਮਤਲਬ ਪਰਿਵਾਰ ਨਹੀਂ ਰਹਿ ਰਿਹਾ ਕਮਰੇ 'ਚ, ਸਿੰਗਲ ਬੰਦਾ ਹੀ ਰਹਿ ਰਿਹਾ, ਉਹਨੂੰ ਜ਼ਰੂਰਤ ਹੈ ਛੋਟੀ ਫਰਿੱਜ ਦੀ।
ਗਿਆਰਾਂ ਹਜ਼ਾਰ ਨੌ ਸੌ ਨੱਬੇ 'ਚ।
ਤੇ ਉਹ ਜਿਹੜੀ ਛੋਟੀ ਹੈ,
ਸਰ, ਇਹਦਾ ਸਪੈਸ਼ਲ ਡੀਲ ਦੇਤਾ, ਉਹ ਦੇਖੋ ਤੇਰਾਂ ਹਜ਼ਾਰ, ਆਪਾਂ ਉਸ ਤੋਂ ਵੱਡੀ ਦੀ ਗਿਆਰਾਂ ਨੌ ਸੌ ਨੱਬੇ ਦੇਤੀ।
ਮੈਂ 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 ਇਸੇ ਕਰਕੇ ਪੁੱਛ ਰਿਹਾ, ਜਿਹੜੀ ਛੋਟੀ ਫਰਿੱਜ ਹੈ ਉਹਦਾ ਪ੍ਰਾਈਸ ਤੁਸੀਂ ਤੇਰਾਂ ਹਜ਼ਾਰ ਰੱਖਿਆ, ਮੇਰੇ ਖਿਆਲ ਮੌਕੇ ਤੇ ਘਟੇਗਾ ਉਹਦਾ ਵੀ, ਤੇ ਜਿਹੜੀ ਵੱਡੀ ਫਰਿੱਜ ਹੈ ਉਹ ਗਿਆਰਾਂ ਹਜ਼ਾਰ ਦੀ ਹੈ।
ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਪੀ ਬੀ ਬੱਤੀ ਦੇ ਲਈ ਸਪੈਸ਼ਲ। ਮੈਂ ਫੇਰ ਸਾਰਿਆਂ ਨੂੰ ਕਹਿ ਰਿਹਾ, ਇਹ ਵੀਡੀਓ ਸ਼ੇਅਰ ਕਰਨੀ ਭੁੱਲਣੀ ਨਹੀਂ ਹੈ।
ਅੱਛਾ, ਮੈਂ ਤੁੱਕਾ ਜਿਹਾ ਮਾਰਦਾ ਸੀ ਕਿ ਗਿਆਰਾਂ ਹਜ਼ਾਰ ਨੌ ਸੌ ਨੱਬੇ ਵਾਲੀ ਗਿਆਰਾਂ ਸੌ ਬਣਾ ਲਵਾਂ, ਪਰ ਯਾਦ ਰਹਿ ਗਿਆ ਗਿਆਰਾਂ ਨਹੀਂ, ਗਿਆਰਾਂ ਹਜ਼ਾਰ ਨੌ ਸੌ ਨੱਬੇ। ਗਿਫਟ ਫ੍ਰੀ ਹੈ।
ਗਿਫਟ ਨਾਲ ਦਵਾਂਗੇ, ਦੋ ਲੱਕੀ ਡਰਾਅ ਦੇ ਕੂਪਨ ਦਵਾਂਗੇ, ਬਸ ਇੱਕ ਗੱਲ ਆ, ਇਹ P B ਬੱਤੀ ਦੀ ਵੀਡੀਓ ਪੂਰੇ ਪੰਜਾਬ 'ਚ ਫੈਲਾ ਦੇਣੀ ਹੈ, ਸ਼ੇਅਰ ਕਰਨੀ ਆ।
ਸ਼ੇਅਰ ਕਰਿਓ, ਸ਼ੇਅਰ ਕਰਿਓ।
ਜਿਹੜਾ ਸ਼ੇਅਰ ਕਰਕੇ ਆਊਗਾ, ਸੂਰੀ ਸਾਹਿਬ ਦੇ ਨਾਂ ਤੇ ਇੱਕ ਗਿਫਟ ਐਕਸਟਰਾ ਦੇਣਾ,
Thank you, thank you, thank you, thank you.
ਇੱਕ ਗਿਫਟ ਐਕਸਟਰਾ। ਇਹ ਵੀਡੀਓ ਸ਼ੇਅਰ ਕਰ ਦਿਓ, ਸ਼ੇਅਰ ਵਾਲਾ ਬਟਨ ਤੋੜ ਦਿਓ ਜੀ।
ਸ਼ੇਅਰ ਵਾਲਾ ਬਟਨ ਤੋੜ ਤੇ, ਪਰ ਫੋਨ ਤੁਹਾਡਾ ਧਿਆਨ ਨਾਲ ਭਾਈ, ਐਵੇਂ ਲਾਲਚ ਚ ਨਹੀਂ ਆਈਦਾ। ਅੱਛਾ, ਇਹ ਸਾਰੇ ਹਾਇਰ ਦੇ ਪ੍ਰੋਡਕਟ ਆ।
ਹਾਇਰ ਦੇ ਵਿੱਚ ਕੰਪਲੀਟ ਰੇਂਜ ਹੈ ਸਰ।
ਹਾਂ
B M R refrigerator ਚਾਹੀਦੇ, ਸਾਈਡ ਬਾय ਸਾਈਡ ਦੀ ਪੂਰੀ ਰੇਂਜ ਹੈ ਸਾਡੇ ਕੋਲ। ਕ੍ਰੈਡਿਟ ਕਾਰਡ ਦੇ ਉੱਤੇ ਪੱਚੀ ਹਜ਼ਾਰ ਦਾ ਇੰਸਟੈਂਟ ਕੈਸ਼ਬੈਕ ਆ, ਅੱਠ ਸੌ ਅਠਾਸੀ ਤੋਂ ਕਿਸ਼ਤ ਸ਼ੁਰੂ ਹੋ ਜਾਣੀ ਆ।
ਹੂੰ
ਹਰ ਇੱਕ ਆਫਰ ਆ, ਆਫਰਾਂ ਬਹੁਤ ਆ। ਪਹੁੰਚਣਾ ਤੁਸੀਂ my electronics ਦੇ ਸ਼ੋਰੂਮ ਦੇ ਵਿੱਚ ਆ, ਚੰਡੀਗੜ੍ਹ ਰੋਡ ਤੇ।
ਉਹ ਤਾਂ ਪਤਾ ਹੀ ਹੈ ਉਹਨਾਂ ਨੂੰ, ਮਨਪਸੰਦੀਦਾ ਸ਼ੋਰੂਮ ਹੈ। ਰੇਂਜ ਬਹੁਤ ਸਾਰੀ ਹੈ। ਇੱਧਰਲੇ ਪਾਸੇ ਵੀ ਮਤਲਬ ਸਟੋਰ ਹੈ ਜਿਹੜਾ, ਉਹ ਵੀ ਰੇਂਜ ਨਾਲ ਭਰਿਆ ਪਿਆ, ਵੱਖੋ ਵੱਖ ਵੈਰਾਈਟੀ ਨੇ। ਇੱਧਰਲੇ ਪਾਸੇ ਹਾਇਰ ਦਾ ਸੈਕਸ਼ਨ ਹੈ, ਫਿਰ ਉੱਤੇ ਫਰਨੀਚਰ ਵੀ ਹੈ, ਉਹਦੇ ਨਾਲ ਵੀ ਬਹੁਤ ਸਾਰਾ ਸਟਾਕ ਪਿਆ। ਅੱਛਾ, ਇੰਨੀ ਜਿਹੜੀ ਵੈਰਾਈਟੀ ਹੈ, ਇਹ ਖੁਦ ਯਾਦ ਰਹਿ ਜਾਂਦੀ ਹੈ?
ਸਰ, ਯਾਦ ਰੱਖਣੀ ਪੈਂਦੀ, ਤੁਹਾਡਾ ਇੰਨਾ ਪਿਆਰ ਆ, ਤੁਹਾਡੇ ਲਈ ਬੈਠੇ ਸੇਵਾ ਦੇ ਲਈ। ਔਰ ਅੱਜ my electronics ਨੂੰ ਪੂਰੇ ਅੱਠ ਸਾਲ ਪੂਰੇ ਹੋ ਗਏ ਜੀ ਨਵੇਂ ਸ਼ਹਿਰ 'ਚ।
ਨਵੇਂ ਸ਼ਹਿਰ 'ਚ ਇੱਦਾਂ ਇੱਦਾਂ ਅੱਸੀ ਸਾਲ ਹੋ ਜਾਣੇ ਆ, ਫਿਰ ਉਸ ਤੋਂ ਬਾਅਦ ਤਾਂ ਆਪਾਂ ਰਹਿਣਾ ਨਹੀਂ। ਅੱਸੀ ਸਾਲ ਤਾਂ ਰਵਾਂਗੇ ਨਾ ਹੋਰ, ਜਾਪਾਨੀਆਂ ਕੋਲੋਂ ਖੁਰਾਕ ਵਧੀਆ ਕਰ ਲਈਏ।
ਰਵਾਂਗੇ, ਰਵਾਂਗੇ ਸਰ।
ਅੱਛਾ, ਇਹ ਹਾਇਰ ਟੌਪ ਨੋਚ ਬ੍ਰਾਂਡ ਹੈ ਨਾ
ਟੌਪ ਨੌਚ ਬ੍ਰਾਂਡ ਹੈ ਸਰ, ਗੂਗਲ ਕਰਕੇ ਆਓ, number one brand in consumer durable appliances।
ਜੀ?
ਸਭ ਤੋਂ ਪਹਿਲਾਂ ਗੂਗਲ ਤੇ ਨੰਬਰ ਇੱਕ ਆਊਗਾ। ਕਨਜ਼ੀਕਿਊਟਿਵ ਸੋਲਾਂ ਇਅਰਸ ਤੋਂ, ਸੋਲਾਂ ਸਾਲਾਂ ਤੋਂ ਹਾਇਰ ਲੀਡ ਕਰਦਾ ਪਿਆ।
ਅੱਛਾ, ਮੇਨ ਗੱਲ ਇਹ ਆ ਭੈਣੋ ਭਰਾਵੋ, ਆਪਾਂ ਗੱਲ ਸਮਝੀਏ, ਬੱਚੇ ਵੀ ਸਮਝ ਲੈਣ, ਬਜ਼ੁਰਗ ਵੀ ਸਮਝ ਲੈਣ ਕਿ ਹੁਣ ਪਰਚੇਜ਼ ਕਰਨਾ ਪ੍ਰੋਡਕਟ ਬਹੁਤ ਸੌਖਾ ਹੋ ਗਿਆ ਹਰ ਪਾਸੇ।
ਜੀ
ਇਕੱਲਾ my electronics ਤੇ ਨਹੀਂ, ਤੁਸੀਂ ਮਤਲਬ ਦੁਨੀਆ ਦੇ ਕਿਸੇ ਕੋਨੇ ਤੇ ਵੀ ਚਲੇ ਜਾਓ, ਬਹੁਤ ਸੁਖਾਲਾ ਹੋ ਗਿਆ। ਤੁਸੀਂ ਜੇਬ 'ਚ ਕੈਸ਼ ਲੈ ਕੇ ਨਹੀਂ ਆਉਣਾ, ਵੈਸੇ ਵੀ ਦੁਨੀਆ ਕੈਸ਼ਲੈਸ ਹੋਈ ਪਈ ਆ।
ਜੀ
ਤੁਹਾਡੀ ਗੁੰਜਾਇਸ਼ ਦੇ ਮੁਤਾਬਕ ਤੁਸੀਂ ਜਿੰਨਾ ਕੁ ਸੋਚਦੇ ਹੋ ਕਿ ਤੁਸੀਂ ਈਜ਼ੀਲੀ ਪਰਚੇਜ਼ ਕਰ ਸਕਦੇ ਹੋ, ਤੁਹਾਡੀ ਪਾਕਟ ਅਲਾਉ ਕਰਦੀ ਹੈ, ਤਾਂ ਉਹ ਗਿਆਰਾਂ ਹਜ਼ਾਰ ਦੀ ਫਰਿੱਜ ਵੀ ਹੈ ਤੇ ਇੱਧਰ ਵੱਡੀਆਂ ਫਰਿੱਜਾਂ ਵੀ ਆ ਜਿਹੜੀਆਂ ਮਾਧੁਰੀ ਦੀਕਸ਼ਤ ਵਰਗੀਆਂ ਐਡ ਕਰਦੀਆਂ ਕਿ ਆਹ ਲੈ, ਐ ਦੱਬਿਆ ਪਾਣੀ ਬਾਹਰ ਆਜੂ, ਫਰਿੱਜ ਖੋਲ੍ਹਣ ਦੀ ਵੀ ਨਹੀਂ ਲੋੜ।
ਜੀ
ਮਤਲਬ ਟੌਪ ਨੋਚ ਐਂਡ ਸੁਪਰ ਤੋਂ ਸੁਪਰ ਹਾਈ ਐਂਡ ਫਰਿੱਜਾਂ ਵੀ ਇੱਥੇ ਹੈਗੀਆਂ। Depending upon your capacity of buying, ਤੁਹਾਡੀ ਕਪੈਸਿਟੀ ਤੇ ਡਿਪੈਂਡ ਕਰਦਾ, ਇਹ ਤੁਹਾਨੂੰ ਹਰ ਇੱਕ ਜਿਹੜੀ ਇੱਥੇ ਫਰਿੱਜ ਜਿਹੜੀ ਟੌਪ ਨੋਚ ਲੇਟੈਸਟ ਅਵੇਲੇਬਲ ਕਰਾਉਣਗੇ। ਪਰ ਮੇਨ ਗੱਲ ਫਿਰ ਮੈਂ ਕਹਿ ਰਿਹਾ ਕਿ ਤੁਸੀਂ ਜੇਬ 'ਚ ਇੱਕ ਸਿੱਕਾ ਵੀ ਨਹੀਂ ਪਾ ਕੇ ਲੈ ਕੇ ਆਉਣਾ, ਏਦਾਂ ਹੀ ਆ ਜਾਣਾ, ਭਾਵੇਂ ਕੱਛੇ 'ਚ ਆ ਜਾਓ।
ਜੀ
ਜਿਹੜੇ ਸਾਡੇ ਭਰਾ ਆ, ਭੈਣਾਂ ਜਿਹੜੀਆਂ ਆ, ਉਹ ਏਦਾਂ ਹੀ ਭਾਵੇਂ ਘਰੇਲੂ ਸੂਟ 'ਚ ਆ ਜਾਓ ਤੁਸੀਂ। ਮਤਲਬ ਤੁਹਾਨੂੰ ਬਹੁਤਾ ਖਰਚਾ ਕਰਨ ਦੀ ਲੋੜ ਨਹੀਂ। ਇੱਥੇ ਆਓ, ਸਮਾਨ ਦੇਖੋ, ਚੰਗਾ ਲੱਗੇ ਨਹੀਂ ਕਿਸ਼ਤ ਬਣਾਉਣਾ ਨਹੀਂ। ਕਿਸ਼ਤ ਦੇਣੀ ਕਦੋਂ ਆ?
ਦਸੰਬਰ 'ਚ।
ਦਸੰਬਰ 'ਚ ਦੇਣੀ ਆ। ਇਹ ਯਾਰੀ ਪਾ ਲੈਂਦਾ, ਬਹੁਤ ਤੇਜ਼ ਆ ਇਹ ਚੇਤਨ ਜੀ।
ਸਰ, ਇਦਾਂ ਹੀ ਸਾਡੇ ਕੋਲ L G ਦੀ ਕੰਪਲੀਟ ਰੇਂਜ ਹੈ। L G ਦਾ ਵੀ ਹਰ ਇੱਕ ਰੈਫਰੀਜਰੇਟਰ, ਹਰ ਇੱਕ ਫਰੰਟ ਲੋਡਿੰਗ ਮਸ਼ੀਨ, ਚਾਹੇ ਉਹ ਵਾਸ਼ ਟਾਵਰ ਹੈ, ਟੌਪ ਲੋਡਿੰਗ ਮਸ਼ੀਨ ਹੈ, ਰੇਟਾਂ ਦੀ ਗਾਰੰਟੀ ਰਹੂਗੀ, ਪ੍ਰਾਈਸ ਦੀ ਗਾਰੰਟੀ, ਆਫਰ ਦੀ ਰੇਟ ਰੇਟ ਸਰ, ਨਹੀਂ ਨਹੀਂ, ਰੇਟ ਦੀ ਗਾਰੰਟੀ ਰਹੂਗੀ, ਮਾਰਕੀਟ ਨਾਲੋਂ ਸਾਰਿਆਂ ਨਾਲੋਂ ਘੱਟ।
ਰੇਤਾਂ ਦੀ ਰੇਤਾਂ ਦੀ ਅੱਛਾ ਰੇਟ, ਮੈਂ ਕਿਹਾ ਸ਼ਾਇਦ ਰੇਤ ਦੀ ਹੋਊਗੀ।
ਮਾਡਲ ਹਰ ਇੱਕ ਅਵੇਲੇਬਲ।
ਅੱਛਾ, ਆਹ ਮਾਡਲ ਕਿੰਨਾ ਨਾ ਯੂਨੀਕ ਜਿਹਾ ਹੈ, ਨਵਾਂ ਜਿਹਾ ਬਣਾਇਆ, ਅਨਕਾਮਨ ਹੈ।
ਸਰ, ਦੋ ਹਜ਼ਾਰ ਪੱਚੀ ਦੇ ਲੇਟੈਸਟ ਮਾਡਲ ਆ, ਸਾਰੇ ਇੱਥੇ ਅਵੇਲੇਬਲ ਆ। ਤੁਸੀਂ ਇੱਕ ਵਾਰੀ ਆਪਣੇ ਚਰਨ ਪਾਣੇ ਆ, ਤੁਹਾਨੂੰ ਹਰ ਇੱਕ ਚੀਜ਼ ਤੁਹਾਡੇ ਹਿਸਾਬ ਦੀ ਮਿਲ ਜਾਣੀ ਆ।
ਚਰਨ ਪਾਣੇ, ਤੁਹਾਡਾ ਫਗਵਾੜੇ ਵਾਲਾ ਜਿਹੜਾ ਸੇਲਸਮੈਨ ਤੇ ਨਾ ਚਰਨ ਹੈ ਨਾ, ਇਸ ਕਰਕੇ ਚਰਨ ਪਾਉਣੇ ਆ।
ਚਰਨ ਆ ਜੀ।
ਔਰ ਜਦੋਂ ਚਰਨ ਘਰ ਆਪਣੇ ਲੈ ਕੇ ਜਾਓਗੇ ਤਾਂ ਰੌਣਕਾਂ ਲੱਗ ਜਾਣੀ, ਮੌਜ ਬਹਾਰ ਹੋ ਜਾਣੀ ਜੀ। ਇੱਧਰ ਵੀ ਮਤਲਬ ਸਾਰੇ top notch, high end high end product ਸਾਰੇ ਆ ਜੀ।
Same top notch product ਹੈ sir. ਸਾਡੇ ਕੋਲ ਗਿਆਰਾਂ ਹਜ਼ਾਰ ਨੌ ਸੌ ਨੱਬੇ ਤੋਂ ਫਰਿੱਜ ਸ਼ੁਰੂ ਹੋ ਕੇ ਸਾਡੇ ਕੋਲ ਦੋ ਲੱਖ, ਤਿੰਨ ਲੱਖ ਦੀ ਫਰਿੱਜ ਪਈ ਹੈ ਔਰ ਐਲ ਜੀ ਦੀ ਫਰਿੱਜ ਦੇ ਨਾਲ ਫਰਿੱਜ ਨਾਲ ਫਰਿੱਜ ਫ੍ਰੀ ਹੈ।
ਐਲ ਜੀ ਦੀ
ਸਾਈਡ ਬਾय ਸਾਈਡ ਨਾਲ ਫਰਿੱਜ ਨਾਲ ਫਰਿੱਜ ਫ੍ਰੀ ਹੈ ਜੀ।
ਬਰਾਬਰ ਦੀ ਕਿ ਥੋੜਾ ਸਾਈਜ਼ ਘੱਟ?
ਛੋਟੀ ਰੂਮ ਫਰਿੱਜ ਮਿਨੀ ਬਾਰ ਫ੍ਰੀ ਹੈ ਜੀ ਇਹਦੇ ਨਾਲ।
ਠੀਕ ਹੈ ਜੀ, ਤਾਂ ਵੱਡੀ ਫਰਿੱਜ ਦੇ ਨਾਲ ਫਰਿੱਜ ਦਾ ਬੱਚਾ ਫ੍ਰੀ ਹੈ।
ਇਹਦੇ ਉੱਤੇ ਵੀ ਤੁਹਾਨੂੰ ਪੱਚੀ ਹਜ਼ਾਰ ਤੱਕ ਦਾ ਕੈਸ਼ਬੈਕ ਮਿਲੂਗਾ।
ਠੀਕ ਹੈ ਜੀ।
ਇਹ ਸਾਰੀ ਆਫਰਸ ਮਿਲਣੀਆਂ ਜੀ।
ਪ੍ਰਾਈਸ ਕੀ ਰਹਿਣ ਵਾਲਾ ਇਹਦਾ?
ਪ੍ਰਾਈਸ ਸਰ ਬਹੁਤ ਘੱਟ ਰਹੂਗਾ, ਮਾਰਕੀਟ ਜਿੱਥੇ ਮਰਜ਼ੀ ਟਰਾਈ ਕਰਕੇ ਆ ਜਾਓ। ਐਲ ਜੀ ਦੀ ਸਾਈਡ ਬਾय ਸਾਈਡ ਸਾਡੇ ਕੋਲ ਸੱਤਰ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਉਨਾਹਠ ਹਜ਼ਾਰ ਨੌ ਸੌ ਨੱਬੇ ਰੁਪਏ ਤੋਂ ਐਲ ਜੀ ਦਾ ਸਾਈਡ ਬਾय ਸਾਈਡ ਰੈਫਰੀਜਰੇਟਰ ਮੇਰੇ ਕੋਲ ਸਟਾਰਟਿੰਗ ਹੈਗਾ ਜੀ।
ਅੱਛਾ ਯਾਰ, ਮੈਂ ਇੱਕ ਚੀਜ਼ ਦੇਖ ਲਿਆ, ਪਿਛਲੇ ਤਿੰਨ ਚਾਰ ਸਾਲਾਂ ਤੋਂ ਨਾ ਪ੍ਰਾਈਸ ਰਿਵਰਸ ਹੋ ਰਹੇ ਆ, ਹਨਾ? ਚੀਜ਼ਾਂ ਪਹਿਲਾਂ ਮਹਿੰਗੀਆਂ ਸੀ, ਹੁਣ ਜਿੱਦਾਂ ਜਿੱਦਾਂ ਸਾਲ ਅੱਗੇ ਵਧੀ ਜਾਂਦੇ ਆ, ਹਨਾ, ਤੇਈ ਚ ਪ੍ਰਾਈਸ ਘਟੇ, ਚੌਵੀ ਚ ਘਟੇ, ਹੁਣ ਪੱਚੀ ਚ ਤਾਂ ਹੋਰ ਪਹਿਲੇ ਨਾਲੋਂ ਘਟ ਗਏ।
ਰਿਵਰਸ ਹੋਰ ਘੱਟ।
ਈਵਨ ਐਲ ਜੀ ਦੇ ਘਟੇ ਪਏ ਆ। ਪਹਿਲਾਂ ਬੰਦਾ ਇਮੇਜਿਨ ਨਹੀਂ ਸੀ ਕਰ ਪਾਉਂਦਾ ਕਿ ਯਾਰ ਐਲ ਜੀ ਪ੍ਰਾਈਸ ਘਟਾਊਗੀ, ਹੁਣ ਤਾਂ ਐਲ ਜੀ ਵੀ ਪੂਰੇ ਕੰਪੀਟੀਸ਼ਨ ਦੇ ਪ੍ਰਾਈਸ ਘਟਾ।
ਐਲ ਜੀ ਉਨਾਹਠ ਹਜ਼ਾਰ ਨੌ ਸੌ ਨੱਬੇ 'ਚ ਐਲ ਜੀ ਦਾ ਸਾਈਡ ਬਾय ਸਾਈਡ ਸਟਾਰਟਿੰਗ ਹੈ ਜੀ। ਇਹਦੇ ਉੱਤੇ ਵੀ ਪੱਚੀ ਹਜ਼ਾਰ ਤੱਕ ਦਾ ਕੈਸ਼ਬੈਕ ਹੈ। ਮਾਰਕੀਟ ਨਾਲੋਂ ਸਭ ਤੋਂ ਸਸਤਾ ਫਰਿੱਜ my electronics ਤੇ ਮਿਲਣਾ।
ਸਟਾਈਲਿਸ਼ ਕਿੰਨਾ ਹੈ ਜੀ। ਚੇਤਨ ਜੀ, ਕੀ ਕਿਚਨ ਅਪਲਾਈਐਂਸਸ ਤੇ ਵੀ ਕੋਈ ਡੀਲ ਹੈ?
ਹਾਂਜੀ ਸੂਰੀ ਸਾਹਿਬ, ਕਿਚਨ ਅਪਲਾਈਐਂਸਿਸ ਦੇ ਵਿੱਚ ਵੀ ਤੁਹਾਨੂੰ ਹਾਇਰ ਦਾ ਫੋਰ ਬਰਨਰ ਕੁੱਕਟਾਪ, ਨਾਲ ਤੁਹਾਨੂੰ ਦੋ ਫੁੱਟ ਦੀ ਚਿਮਨੀ ਸਿਰਫ ਤੇ ਸਿਰਫ ਚੌਵੀ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ। ਇਹਦੇ ਨਾਲ ਵੀ ਤੁਹਾਨੂੰ ਚਾਰ ਚਾਰ ਗਿਫਟ, ਦੋ ਦੋ ਲੱਕੀ ਡਰਾ ਦੇ ਕੂਪਨ ਮਿਲਨੇ ਆ। ਇਸ ਤੋਂ ਇਲਾਵਾ ਸਾਡੇ ਕੋਲ ਸੈਮੀ ਆਟੋਮੈਟਿਕ ਦੇ ਵਿੱਚ ਪੂਰੀ ਕੰਪਲੀਟ ਰੇਂਜ ਹੈ, ਸੱਤ ਕਿਲੋ ਤੋਂ ਲੈ ਕੇ ਚੌਦਾਂ ਕਿਲੋ ਤੱਕ ਦੀ ਮਸ਼ੀਨ।
ਚੇਤਨ ਜੀ, ਆਪਾਂ ਇੱਕ ਵਾਰ ਫਿਰ ਤੋਂ Combo Pack ਦੇ ਕੋਲ ਆ ਗਏ ਆ। ਆ ਤੁਹਾਡਾ ਲੱਕੀ ਡਰਾਅ ਵਾਲਾ ਜਿਹੜਾ ਬਾਕਸ ਨਜ਼ਰ ਆ ਰਿਹਾ, ਮੈਂ ਚਾਹੁੰਦਾ ਪੂਰੀ ਡਿਟੇਲ ਇੱਕ ਵਾਰੀ ਸਾਡੇ ਭੈਣਾਂ ਭਰਾਵਾਂ ਨੂੰ ਸਮਝਾ ਦਿਓ।
ਸਰ, ਦੋ ਲੱਕੀ ਡਰਾ ਚੱਲ ਰਹੇ ਆ ਜੀ। ਇੱਕ my electronics ਵੱਲੋਂ ਲੱਕੀ ਡਰਾ ਆ, ਜਿਹਦੇ ਵਿੱਚ ਅਸੀਂ ਵੀਹ ਕਪਲ ਨੂੰ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ,
ਵੀਹ ਕਪਲ ਤਾਂ ਟੈਕਨੀਕਲੀ ਟੈਕਨੀਕਲੀ ਸਮਝੀਏ ਚਾਲੀ ਜਣੇ ਹੋ ਜਾਣੇ।
ਚਾਲੀ ਜਾਣਿਆਂ ਨੂੰ ਅਸੀਂ ਦਸੰਬਰ ਮਹੀਨੇ ਟ੍ਰਿਪ ਦੇਣਾ ਟੂ ਨਾਈਟ ਥ੍ਰੀ ਡੇਜ਼ ਦਾ।
ਕਿੱਥੇ?
ਮੋਰਨੀ ਹਿਲਸ ਦਾ।
ਪਹਿਲਾਂ ਤੁਸੀਂ ਥਾਈਲੈਂਡ ਕਹਿੰਦੇ ਸੀ।
ਥਾਈਲੈਂਡ ਦਾ ਪਿਛਲਾ ਸੀ ਸਰ, ਹੋ ਗਿਆ। ਇਹ ਵਾਲਾ ਜਿਹੜਾ ਟ੍ਰਿਪ ਹੈ ਟੂ ਨਾਈਟ ਥ੍ਰੀ ਡੇਜ਼ ਦਾ, ਦਸੰਬਰ ਮਹੀਨੇ ਚਾਲੀ ਜਾਣੇ ਤੁਹਾਡੇ ਸਾਹਮਣੇ ਭੇਜਾਂਗੇ ਪੀਬੀ ਬੱਤੀ ਤੇ ਰੀਲ ਪਾ ਕੇ।
ਕਪਲ ਦੇ ਨਾਲ ਜੇ ਬੱਚੇ ਹੋਏ ਫਿਰ?
ਸਰ, ਉਹ ਐਕਸਟਰਾ ਚਾਰਜ ਪੇ ਕਰ ਸਕਦੇ ਜਿਹਨੇ ਲੈ ਕੇ ਜਾਣੇ ਆ।
ਓਕੇ
ਅਸੀਂ ਇੱਕ ਕਪਲ ਦਾ ਟ੍ਰਿਪ ਦਵਾਂਗੇ, ਤੁਹਾਡਾ ਨਿਕਲਿਆ, ਤੁਸੀਂ ਆਪਣੇ ਮਿਸਿਸ ਨਾਲ ਜਾ ਸਕਦੇ ਆ ਜੀ।
ਓਕੇ।
ਅਸੀਂ ਉਹ ਦਵਾਂਗੇ ਟੂ ਨਾਈਟ ਥ੍ਰੀ ਡੇਜ਼ ਦਾ my electronics ਦੇ ਵੱਲੋਂ। ਔਰ ਇਹੀ ਚੈਨਲ ਦੇ ਉੱਤੇ ਡੇਟ ਲੌਕ ਕਰ ਲਿਓ, ਤੇਈ ਨਵੰਬਰ ਨੂੰ ਲਾਈਵ ਦੇਖ ਲਿਓ, ਡਰਾਅ ਨਿਕਲਣਾ, ਡੇਟ ਪਹਿਲਾਂ ਦੱਸਤੀ।
ਅੱਛਾ, ਜਿਨ੍ਹਾਂ ਦਾ ਵਿਆਹ ਨਹੀਂ ਹੋਇਆ, ਮੈਂ ਹੱਸਿਆ ਤਾਂ ਸੀ, ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਉਹ ਜਾ ਕੇ ਉਹੀ ਲੱਕੀ ਡਰਾਅ ਜਿਹੜਾ ਨਿਕਲ ਆਪਣੇ ਮੰਮੀ ਡੈਡੀ ਨੂੰ ਦੇ ਦੇ, ਉਹ ਘੁੰਮ ਫਿਰ ਆਉਗੇ ਨਾ।
ਦੇ ਸਕਦੇ ਜੀ, ਘੁੰਮ ਫਿਰ ਆਓਗੇ ਜੀ ਮੋਰਨੀ ਹਿਲਸ ਦਾ।
ਤੇ ਤੁਸੀਂ ਮੋਰਨੀ ਹਿੱਲ ਦਾ। ਅੱਛਾ, ਪਹਿਲਾਂ ਇਹਨਾਂ ਨੇ ਮੇਰੇ ਖਿਆਲ ਥਾਈਲੈਂਡ ਜਿਹੜਾ ਕਰਾਇਆ ਸੀ ਉਹ ਇੱਕ ਕਪਲ ਨੂੰ ਸੀ।
ਇੱਕ ਕਪਲ
ਹੁਣ ਜੇ ਤੁਸੀਂ ਲੋਕਲ ਜਾ ਰਹੇ ਆ, ਮਤਲਬ ਡੋਮੈਸਟਿਕ ਹੀ ਜਾਣਾ ਕਿਤੇ, ਤਾਂ ਇਹ ਆ ਕਿ ਵੀਹ ਕਪਲਸ ਨੂੰ ਇਹ ਜਿਹੜੀ ਇਹ ਪ੍ਰਿਵਿਲੇਜ ਦੇਣ ਜਾ ਰਹੇ ਆ।
ਜੀ,
ਇੱਕ, ਦੋ, ਤਿੰਨ, ਚਾਰ ਨਹੀਂ, ਵੀਹ।
ਵੀਹ ਕਪਲ।
ਕਹਿਣਾ ਸੌਖਾ, ਪਰ ਇਹਨਾਂ ਦਾ ਖਰਚਾ ਤੁਸੀਂ ਕੈਲਕੂਲੇਟ ਕਰਕੇ ਦੇਖੋ, ਇੱਥੇ ਕੈਲਕੂਲੇਟਰ ਵਰਤਣਾ ਪੈ ਜਾਣਾ, ਤਾਂ ਖਰਚਾ ਬਹੁਤ ਹੋ ਜਾਣਾ।
ਹਾਂ
ਅੱਛਾ, ਦੂਜਾ ਗੱਡੀ ਵੀ ਨਜ਼ਰ ਆ ਰਹੀ ਹੈ ਤੇ ਸਕੂਟੀਆਂ ਵੀ ਨਜ਼ਰ ਆ ਰਹੀ।
ਸਰ, ਗੱਡੀ ਵੀ ਨਿਕਲਣੀ ਹੈ ਆਲਟੋ। ਇਹ ਸਾਡਾ ਇੱਕ ਪਾਰਟਨਰਸ਼ਿਪ ਹੋਈ ਦੈਨਿਕ ਸਵੇਰਾ ਨਾਲ, ਉਹਦੇ ਵਿੱਚ ਸਾਡਾ ਇਹ ਡਰਾਅ ਨਿਕਲਣਾ, ਇਹ ਸਾਰੇ ਗਿਫਟ ਹੈ।
ਇਹਦਾ ਐਡੀਸ਼ਨਲ ਕੂਪਨ ਮਿਲਣਾ ਜੀ।
ਇਹ My Electronics ਦੀ ਹੋਈ ਹੈ ਕਿ ਹਾਇਰ ਕੰਪਨੀ ਦੀ?
ਇਹ My Electronics ਦੇ ਕਸਟਮਰ ਦੀ ਡੀਲ ਹੈ
ਓਕੇ, My Electronics ਦੇ ਕਸਟਮਰਸ ਦੀ ਡੀਲ ਹੈ ਇਹ ਦੈਨਿਕ ਸਵੇਰਾ ਦੇ ਨਾਲ।
ਜੀ।
ਤੁਸੀਂ ਆਲਟੋ ਵੀ ਕੱਢਣੀ ਹੈ, ਆ ਸਕੂਟੀਜ਼ ਵੀ ਕੱਢਣੀ ਹੈ ਤੇ ਹੋਰ ਵੀ ਬਹੁਤ ਸਾਰੇ।
ਬਹੁਤ ਸਾਰੇ ਇਨਾਮ ਉਹਨਾਂ ਨੇ ਕੱਢਣੇ ਆ, ਇਹਦਾ ਕੂਪਨ ਵੀ ਤੁਹਾਨੂੰ ਦੇ ਦੇਣਾ ਅਸੀਂ।
ਹੂੰ
ਔਰ ਆਪਣੇ ਦੇ ਵਿੱਚ ਉਹਦੇ ਇਲਾਵਾ, ਟ੍ਰਿਪ ਤੋਂ ਇਲਾਵਾ ਅਸੀਂ ਦੋ ਈ ਸਕੂਟੀ ਦੇਵਾਂਗੇ, ਉਹ ਲਾਈਵ ਕੱਢਾਂਗੇ ਪੀ ਬੀ ਬੱਤੀ ਤੇ ਹੀ। ਤੇਈ ਨਵੰਬਰ, ਤੇਈ ਨਵੰਬਰ ਆਪਣੀ ਲੌਕ ਕਰ ਲਓ ਡੇਟ, ਤੇਈ ਨਵੰਬਰ ਨੂੰ ਤੁਸੀਂ ਲਾਈਵ ਡਰਾਅ ਦੇਖ ਲੈਣਾ।
ਮਤਲਬ ਮੰਨ ਕੇ ਚੱਲੀਏ ਕਿ ਤੇਈ ਨਵੰਬਰ ਨੂੰ ਤੁਸੀਂ ਜਿਹੜੇ ਵੀਹ ਕਪਲ ਹੈ ਉਹਨਾਂ ਨੂੰ ਲੱਕੀ ਡਰਾ ਜਦੋਂ ਨਿਕਲਣਾ ਤਾਂ ਤੁਸੀਂ ਮੋਰਨੀ ਹਿੱਲ ਉਹਨਾਂ ਨੂੰ ਭੇਜਣਾ, ਜੋ ਮੇਰੇ ਖਿਆਲ ਦਸੰਬਰ 'ਚ ਭੇਜੋਗੇ।
ਜੀ। ਭੇਜ ਦੇਣਾ, ਭੇਜ ਦੇਣਾ ਜੀ।
ਦਸੰਬਰ 'ਚ ਤੁਸੀਂ ਕਿਸ਼ਤ ਦੇਣੀ ਹੈ ਪਹਿਲੀ ਤੇ ਦਸੰਬਰ 'ਚ ਤੁਸੀਂ ਘੁੰਮਣ ਫਿਰਨ ਵੀ ਚਲੇ ਜਾਣਾ।
ਜੀ,
ਉਸ ਦੇ ਨਾਲ ਦੋ ਸਕੂਟੀਆਂ ਵੀ ਕੱਢਣੀਆਂ।
ਦੋ ਸਕੂਟੀਆਂ ਕੱਢਣੀਆਂ ਜੀ, ਇੱਕ ਸੌ ਇਕਵੰਜਾ ਹੋਰ ਇਨਾਮ ਕੱਢਣੇ ਲਾਈਵ, ਤੇਈ ਨਵੰਬਰ ਡੇਟ ਲੌਕ ਕਰ ਲਓ।
ਇੱਕ ਸੌ ਇਕਵੰਜਾ, ਮਤਲਬ ਜਿਹੜੇ ਦੇਖਣ ਆਣਗੇ ਮੈਨੂੰ ਲੱਗਦਾ ਖਾਲੀ ਕੋਈ ਨਹੀਂ ਜਾਊਗਾ।
ਕੋਈ ਨਹੀਂ ਜਾਊਗਾ,
ਹਾਂ, ਅੱਛਾ, ਜਿਹੜੇ ਆਉਂਦੇ ਆ ਸਮਾਨ ਖਰੀਦਣ ਉਹ ਤਾਂ ਖਾਲੀ ਜਾਂਦੇ ਹੀ ਨਹੀਂ, ਤੇ ਜਿਹੜੇ ਸ਼ੇਅਰ ਕਰਕੇ ਆਉਂਦੇ ਉਹ ਵੀ ਨਹੀਂ ਖਾਲੀ ਜਾਂਦੇ।
ਜਾਊਗਾ ਉਹ ਵੀ ਨਹੀਂ ਜਾਊਗੇ ਜੀ,
ਮਤਲਬ ਇੱਥੇ ਜਿਹੜਾ ਵੀ ਆਉਂਦਾ ਉਹ ਖਾਲੀ ਨਹੀਂ ਜਾਂਦਾ, ਖੁਸ਼ੀਆਂ ਨਾਲ ਲੈ ਕੇ ਜਾਂਦਾ।
ਖਾਲੀ ਨਹੀਂ ਜਾਂਦਾ ਜੀ। My Electronics ਤੇ ਖੁਸ਼ੀਆਂ ਨਾਲ ਆਂਦਾ, ਖੁਸ਼ੀਆਂ ਨਾਲ ਜਾਂਦਾ ਜੀ।
ਅੱਛਾ, ਬਾਈ ਚਾਂਸ ਤੁਸੀਂ ਪ੍ਰੋਡਕਟ ਨਾ ਵੀ ਲੈ ਕੇ ਜਾਓ, ਕਈ ਵੇਲੇ ਉੱਦਾਂ ਹੀ ਗਿਫਟ ਦਿੰਦੇ, ਫਿਰ ਬੰਦਾ ਇਹ ਉਮੀਦ ਰੱਖਦਾ ਕਿ ਅਗਲੀ ਵਾਰ ਆਉਣਾ ਤਾਂ ਸਮਾਨ ਮੋਟੇ ਤੋਂ ਹੀ ਲੈਣਾ, ਉਹ ਮੋਟੇ ਭਰਾ ਤੋਂ ਲੈਣਾ, ਤੇ ਗਿਫਟ ਵੀ ਮੋਟੇ ਆ, ਪ੍ਰਾਈਸਸ ਵੀ ਮੋਟੇ ਆ।
ਜੀ
ਤੇ ਆਪਾਂ ਇੱਕ ਵਾਰੀ ਐਡਰੈਸ ਵੀ ਕਨਫਰਮ ਕਰ ਦਈਏ, ਵੈਸੇ ਸਾਰਿਆਂ ਨੂੰ ਪਤਾ ਹੀ ਹੈ।
ਸਰ, ਚੰਡੀਗੜ੍ਹ ਰੋਡ ਹੈਗਾ, ਬੈਂਕ ਆਫ ਬੜੌਦਾ ਦੇ ਇੱਕਦਮ ਨਾਲ, ਪੁਰਾਣ ਟੈਕਸੀ ਸਟੈਂਡ ਦੇ ਸਾਹਮਣੇ ਜੀ, ਕਚਹਿਰੀਆਂ ਸਾਹਮਣੇ My Electronics। ਤੁਹਾਨੂੰ ਜਿੰਨਾ ਪਿਆਰ ਦਿੰਦੇ, ਇੱਥੇ ਪਹੁੰਚੋ ਸਾਰੇ ਜਾਣੇ। ਇਹ ਲਾਸਟ ਦੇ ਸੱਤ ਦਿਨਾਂ ਦੀ ਆਫਰ ਹੈ, ਇਹ ਆਫਰ ਮਿਸ ਨਾ ਕਰੋ, ਫਟਾਫਟ ਆ ਜਾਓ। ਰੇਟਾਂ ਦੀ ਜ਼ਿੰਮੇਵਾਰੀ ਮੇਰੀ ਹੈ ਜੀ।
ਰੇਟਾਂ ਦੀ ਜ਼ਿੰਮੇਵਾਰੀ ਕਹਿ ਰਹੇ, ਰੇਤੇ ਦੀ ਜ਼ਿੰਮੇਵਾਰੀ ਨਹੀਂ ਕਹਿ ਰਹੇ। ਹੋਰ ਤੁਸੀਂ ਕਹੋ ਕਿ ਰੇਤਾ ਸੁੱਟਦੇ ਭਾਈ। ਰੇਟ ਇਹ ਕਹਿੰਦੇ ਕਿ ਤੁਸੀਂ ਆਲੇ ਦੁਆਲੇ ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਓ, ਚਾਹੇ ਪੂਰੇ ਪੰਜਾਬ 'ਚ ਪਤਾ ਕਰਕੇ ਆਓ। ਜੇ ਤੁਸੀਂ My Electronics ਤੇ ਆਉਂਗੇ, ਇੱਕ ਦੂਜੇ ਨੂੰ ਇਸ਼ਾਰਾ ਕਰੋਗੇ ਘੱਟ ਆ, ਘੱਟ ਆ, ਘੱਟ ਆ, ਢਿੱਡ ਨਹੀਂ ਪ੍ਰਾਈਸ ਦੀ ਗੱਲ ਕਰ ਰਹੇ। ਤਾਂ ਤੁਸੀਂ ਜਲਦੀ ਜਲਦੀ ਮੂਡ ਬਣਾਓ, ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਕਾਲ ਕਰਕੇ ਆ ਜਾਓ ਤੇ ਜਲਦੀ ਜਲਦੀ ਮੂਡ ਬਣਾ ਕੇ My Electronics ਤੇ ਆ ਜਾਓ। ਮੈਨੂੰ ਉਮੀਦ ਹੈ ਤੁਸੀਂ ਜਦ ਇੱਥੇ ਆਉਂਗੇ ਤੁਸੀਂ ਦੇਖੋਗੇ ਪ੍ਰਾਈਸ ਸਾਰਿਆਂ ਨਾਲੋਂ ਘੱਟ ਹੈ, ਤੇ ਉਸ ਤੋਂ ਬਾਅਦ ਤੁਸੀਂ ਕੈਲਕੂਲੇਟਰ ਵੀ ਨਹੀਂ ਚੱਕਣਾ, ਤੁਸੀਂ ਇੱਕ ਦੂਜੇ ਨੂੰ ਇਹੀ ਕਹਿਣਾ ਲੈ ਲਾ ਯਾਰ, ਦੂਜੇ ਨੂੰ ਕਹਿਣਾ ਲੈ ਲਾ ਯਾਰ, ਇਹਨਾਂ ਨੇ ਕਹਿਣਾ ਲਿਓ ਬਿੱਲ ਕੱਟੀਏ ਤੇ ਅਸੀਂ ਤੁਹਾਡੇ ਘਰ ਡਿਲੀਵਰ ਕਰੀਏ, ਤੇ ਕਿਸ਼ਤ ਦਸੰਬਰ ਮਹੀਨੇ ਦੇ ਵਿੱਚ।
ਦਸੰਬਰ ਮਹੀਨੇ।
ਠੀਕ ਹੈ ਚੇਤਨ ਜੀ, ਸਾਰੀ ਇਨਫੋਰਮੇਸ਼ਨ ਮੈਨੂੰ ਲੱਗਦਾ ਭੈਣਾਂ ਭਰਾਵਾਂ ਤੱਕ ਡਿਲੀਵਰ ਹੋਊਗੀ। ਬਹੁਤ ਚੰਗਾ ਲੱਗਿਆ, ਹਮੇਸ਼ਾ ਚੰਗਾ ਲੱਗਦਾ ਮਿਲ ਕੇ, ਬਹੁਤ ਸ਼ੁਕਰੀਆ।
Thank you sir.
ਬਣੇ ਰਹਿਣਾ ਵੀ ਨਵਾਂਸ਼ਹਿਰ ਨੂੰ ਸ਼ੁਰੂ ਦਿਨ ਸ੍ਰੀ ਕੈਮਰਾ ਪਰਸਨ ਜੀ ਦਾ ਬਹੁਤ ਫਿਰ ਸਤਿ ਸ਼੍ਰੀ ਅਕਾਲ।